ਕਿੰਨੀਆਂ ਪੁਸਤਕਾਂ ਹੁਣ ਤੱਕ ਤੁਹਾਡੀ ਜਿਹੜੀ ਪ੍ਰਕਾਸ਼ਨ ਉਹ ਪ੍ਰਕਾਸ਼ਿਤ ਕਰ ਚੁੱਕੀ ਆ?
ਬਰਾੜ ਸਾਹਿਬ, ਉੱਨੀ ਸੌ ਅਠਾਨਵੇਂ ਚ ਪੰਜ ਕਿਤਾਬਾਂ ਤੋਂ ਸ਼ੁਰੂ ਕੀਤਾ ਸੀ ਅਸੀਂ, ਤੇ ਅਠਾਨਵੇਂ ਦੇ ਵਿੱਚ ਹੀ ਵੀਹ ਬਾਈ ਕਿਤਾਬਾਂ ਸਾਡੀਆਂ ਪਬਲਿਸ਼ ਹੋ ਗਈਆਂ ਸੀਗੀਆਂ, ਤੇ ਉਸ ਤੋਂ ਬਾਅਦ ਲਗਾਤਾਰ ਵੱਧਦੀਆਂ ਵੱਧਦੀਆਂ ਹੁਣ ਛੇ ਹਜ਼ਾਰ ਤੋਂ ਉੱਪਰ ਟਾਈਟਲ ਨੇ ਸਾਡੇ।
ਜੀ। ਹੂੰ।
ਚਲੋ
ਸੋ ਸਾਨੂੰ ਇਸ ਤੋਂ ਵੀ ਨਵਾਜੋ ਕਿ ਅਸੀਂ ਤੁਹਾਡੀ ਗਜ਼ਲ ਦੇ ਕੁਝ ਸ਼ੇਅਰ ਜਿਹੜੇ ਉਹ ਆਪਣੇ ਦਰਸ਼ਕਾਂ ਤੱਕ ਪਹੁੰਚਾ ਸਕੀਏ।
ਜੀ ਜੀ ਮੈਂ ਤੁਹਾਨੂੰ ਦੋ ਗਜ਼ਲਾਂ ਦੇ ਕੁਝ ਸ਼ੇਰ ਤੁਹਾਡੇ ਨਾਲ ਸਾਂਝੇ ਕਰ ਦਿੰਦਾ, ਕਿਉਂਕਿ ਹੋਰ ਜਗ੍ਹਾ ਸੁਣਾਈਆਂ ਨਹੀਂ ਉਹ।
ਜੀ। ਹੂੰ।
ਕਿ ਇਹਨਾਂ ਦੀ ਹਿੰਮਤ ਇਹ ਕੀ ਬਣਨਗੇ, ਇਹ ਫੈਸਲੇ ਵੀ ਨਕਾਰ ਦਿੱਤੇ।
ਜੀ। ਹੂੰ ਹੂੰ।
ਇਹਨਾਂ ਦੀ ਹਿੰਮਤ ਇਹ ਕੀ ਬਣਨਗੇ, ਇਹ ਫੈਸਲੇ ਵੀ ਨਕਾਰ ਦਿੱਤੇ।
ਜੀ।
ਅਸੀਂ ਤਾਂ ਸ਼ਬਦਾਂ ਦੇ ਬੀਜ ਜਿੱਥੇ ਵੀ ਥਾਂ ਮਿਲੀ ਹੈ ਖਿਲਾਰ ਦਿੱਤੇ।
ਖਿਲਾਰ ਦਿੱਤੇ, ਵਾਹ।
ਅਸੀਂ ਤਾਂ ਸ਼ਬਦਾਂ ਦੇ ਬੀਜ ਜਿੱਥੇ ਵੀ ਥਾਂ ਮਿਲੀ ਹੈ ਖਿਲਾਰ ਦਿੱਤੇ।
ਜੀ।
ਜਦੋਂ ਖਿਜ਼ਾਵਾਂ ਦਾ ਦੌਰ ਆਇਆ, ਜਦੋਂ ਉਮੀਦਾਂ ਦੀ ਰੁੱਤ ਜਾਗੀ।
ਹੂੰ ਹੂੰ। ਜੀ।
ਜਦੋਂ ਖਿਜ਼ਾਵਾਂ ਦਾ ਦੌਰ ਆਇਆ, ਜਦੋਂ ਉਮੀਦਾਂ ਦੀ ਰੁੱਤ ਜਾਗੀ, ਹਰੇਕ ਰੁੱਖ ਨੇ ਸਹੀ ਸਲਾਮਤ ਪੁਰਾਣੇ ਵਸਤਰ ਉਤਾਰ ਦਿੱਤੇ।
ਵਾਹ ਜੀ ਵਾਹ, ਵਾਹ ਵਾਹ।
ਹਰੇਕ ਰੁੱਖ ਨੇ ਸਹੀ ਸਲਾਮਤ ਪੁਰਾਣੇ ਵਸਤਰ ਉਤਾਰ ਦਿੱਤੇ।
ਵਾਹ ਜੀ ਵਾਹ।
ਖੁਸ਼ੀ ਤੇ ਗਮ ਦੀ ਅਜਬ ਲੜਾਈ, ਮਗਰ ਕਿਸੇ ਨੂੰ ਨਾ ਰਾਸ ਆਈ।
ਹੂੰ
ਖੁਸ਼ੀ ਨੇ ਹਾਸਾ ਖਿਲਾਰ ਦਿੱਤਾ, ਗਮਾਂ ਨੇ ਹੰਝੂ ਖਿਲਾਰ ਦਿੱਤੇ।
ਹੂੰ। ਜੋ ਖਿਲਾਰ ਦਿੱਤੇ, ਵਾਹ।
ਖੁਸ਼ੀ ਨੇ ਹਾਸਾ ਖਿਲਾਰ ਦਿੱਤਾ, ਗਮਾਂ ਨੇ ਹੰਝੂ ਖਿਲਾਰ ਦਿੱਤੇ।
ਵਾਹ ਜੀ।
ਹਰੇਕ ਚਿਹਰਾ ਉਹ ਪੜ੍ਹ ਰਿਹਾ ਸੀ ਤੇ ਇੱਕ ਚਿਹਰੇ ਨੂੰ ਪੜ੍ਹ ਨਾ ਸਕਿਆ।
ਹੂੰ।
ਹਰੇਕ ਚਿਹਰਾ ਉਹ ਪੜ੍ਹ ਰਿਹਾ ਸੀ ਤੇ ਇੱਕ ਚਿਹਰੇ ਨੂੰ ਪੜ੍ਹ ਨਾ ਸਕਿਆ, ਕਿ ਜਿਸ ਨੇ ਮੁਸ਼ਕਿਲ ਦੇ ਰਾਹ 'ਚ ਆਉਂਦੇ ਵੀ ਸਾਰੇ ਰਸਤੇ ਸ਼ਿੰਗਾਰ ਦਿੱਤੇ।
ਵਾਹ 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 ਜੀ ਵਾਹ।
ਕਿ ਜਿਸ ਨੇ ਮੁਸ਼ਕਿਲ ਦੇ ਰਾਹ 'ਚ ਆਉਂਦੇ ਵੀ ਸਾਰੇ ਰਸਤੇ ਸ਼ਿੰਗਾਰ ਦਿੱਤੇ।
ਕਮਾਲ।
ਔਰ ਆਖਰੀ ਸ਼ੇਰ ਕਿ ਮੈਂ ਕੱਲ ਅੰਬਰ ਦੇ ਵੱਲ ਤੱਕ ਕੇ ਜੋ ਚੁੱਪ ਬਾਰੇ ਸੀ ਬਹਿਸ ਛੇੜੀ।
ਹੂੰ ਹੂੰ।
ਮੈਂ ਕੱਲ ਅੰਬਰ ਦੇ ਵੱਲ ਤੱਕ ਕੇ ਜੋ ਚੁੱਪ ਬਾਰੇ ਸੀ ਬਹਿਸ ਛੇੜੀ, ਹਰੇਕ ਤਾਰੇ ਨੇ ਇੱਕ ਦੂਜੇ ਤੋਂ ਅੱਗੇ ਵੱਧ ਕੇ ਵਿਚਾਰ ਦਿੱਤੇ।
ਵੱਧ ਕੇ ਵਿਚਾਰ ਦਿੱਤੇ, ਵਾਹ ਜੀ।
ਹਰੇਕ ਤਾਰੇ ਨੇ ਅੱਗੇ ਇੱਕ ਤੋਂ ਹਰੇਕ ਤਾਰੇ ਨੇ ਇੱਕ ਦੂਜੇ ਤੋਂ ਅੱਗੇ ਵੱਧ ਕੇ ਵਿਚਾਰ ਦਿੱਤੇ।
ਵਾਹ ਜੀ, ਬਹੁਤ
ਇਹਨਾਂ ਅਸੀਂ ਤਾਂ ਸ਼ਬਦਾਂ ਦੇ ਬੀਜ ਜਿੱਥੇ ਵੀ ਥਾਂ ਮਿਲੀ ਹੈ ਖਿਲਾਰ ਦਿੱਤੇ।
ਖਿਲਾਰ ਦਿੱਤੇ। ਬਹੁਤ ਖੂਬ ਜੀ, ਬਹੁਤ। ਤੇ ਜਿਹੜੇ ਨਾਨਕ ਸਿੰਘ ਦੇ ਨਾਵਲ ਹੈ ਜਾਂ ਜਸਵੰਤ ਕੰਵਲ ਦੇ ਆ, ਸਾਰਾ ਉਹ ਜਿਹੜਾ ਪਹਿਲਾ ਲਿਟਰੇਚਰ ਆ ਸਾਰਾ, ਉਹ ਤਾਂ ਤੁਹਾਡੀ ਸ਼ੁਰੂਆਤ ਤੋਂ ਵੀ ਪਹਿਲਾਂ ਦਾ ਉਹ ਛਪਿਆ ਹੋਇਆ ਸੀ,
ਹਾਂਜੀ, ਉਹ ਤਾਂ ਉਹ ਤਾਂ ਪਹਿਲਾਂ ਦਾ ਸੀ ਜੀ, ਫਿਰ ਸਾਨੂੰ ਰਾਈਟ ਮਿਲ ਗਏ ਸੀ ਉਹਨਾਂ ਦੇ।
ਤੁਸੀਂ ਫਿਰ ਉਹ ਆਪ ਛਾਪਣਾ ਸ਼ੁਰੂ ਕਰ।
ਕੰਵਲ ਸਾਹਿਬ ਦੀ ਲਾਸਟ ਕਿਤਾਬ ਅਸੀਂ ਪਬਲਿਸ਼ ਕੀਤੀ ਧੁਰ ਦਰਗਾਹ, ਤੇ ਨਾਲ ਹੀ ਉਹਨਾਂ ਨੇ ਰਾਈਟ ਦਿੱਤੇ ਸੀ ਆਪਣੀਆਂ ਸਾਰੀਆਂ ਕਿਤਾਬਾਂ ਦੇ।
ਅੱਛਾ। ਹਾਂ, ਕਿਉਂਕਿ ਪਹਿਲਾਂ ਉਹ ਸ਼ਾਇਦ ਛਪਾਉਂਦੇ ਨੇ ਦਿੱਲੀ ਤੋਂ ਜਾਂ ਹੋਰ ਕਿਸੇ ਤੋਂ, ਕਦੇ ਕਿਤੋਂ, ਕਿਉਂਕਿ ਉਦੋਂ ਆਪਣੇ ਕੋਲੇ ਪਬਲੀਕੇਸ਼ਨਸ ਬਹੁਤੀਆਂ ਹੈ ਨਹੀਂ ਸੀਗੀਆਂ।
ਉਹ ਵੱਖਰੀ ਵੱਖਰੀ, ਕਦੀ ਦਿੱਲੀ ਤੋਂ, ਕਦੀ ਸਮਾਣਾ, ਕਦੀ ਚੰਡੀਗੜ੍ਹ, ਅਲੱਗ-ਅਲੱਗ ਹੈ ਨਹੀਂ ਸੀ। ਹਾਂਜੀ, ਫਿਰ ਧੁਰ ਦਰਗਾਹ ਜਦੋਂ ਉਹਨਾਂ ਨੇ ਕੀਤੀ, ਮੈਨੂੰ ਦਿੱਤੀ ਲਾਸਟ, ਕਹਿੰਦੇ ਮੇਰੀ ਆਖਰੀ ਕਿਤਾਬ ਹੈ, ਇਹ ਤੋਂ ਬਾਅਦ ਨਹੀਂ ਮੈਂ ਲਿਖਾਂਗਾ।
ਹਾਂ। ਹੂੰ ਹੂੰ।
ਲਿਖਿਆ ਵੀ ਨਹੀਂ ਉਦੋਂ ਬਾਅਦ ਉਹਨਾਂ ਨੇ, ਲੇਕਿਨ ਉਹ ਪੁੰਨਿਆਂ ਤੋਂ ਚਾਨਣ ਦਾ ਬਾਅਦ ਸੈਕੰਡ ਪਾਰਟ ਸੀ ਸਵੈ ਜੀਵਨੀ, ਤੇ ਉਹਨਾਂ ਦੇ ਨਾਵਲ ਸਾਰੇ ਅਸੀਂ ਪਬਲਿਸ਼ ਕੀਤੇ, ਹੁਣ ਕਈ ਐਡੀਸ਼ਨ ਛਪ ਚੁੱਕੇ ਆ।
ਹੂੰ ਹੂੰ ਹੂੰ। B T V BROADCASTING ਦੇ ਬੀ ਸਪੈਸ਼ਲ ਸ਼ੋਅ 'ਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਤੁਹਾਨੂੰ ਪਤਾ ਹੈ, ਤੁਹਾਨੂੰ ਯਾਦ ਹੀ ਹੋ ਗਿਆ ਹੋਣਾ ਕਿ ਅਸੀਂ ਕੁਝ ਪੋਲੀਟੀਸ਼ੀਅਨਸ, ਕੁਝ ਆਰਟਿਸਟ, ਕੁਝ ਇਸ ਤਰ੍ਹਾਂ ਦੀਆਂ ਪਰਸਨੈਲਿਟੀਜ਼ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ, ਔਰ ਜਿਹੜੇ ਅੱਜ ਪਰਸਨੈਲਿਟੀ ਨਾਲ ਤੁਹਾਡੀ ਗੱਲਬਾਤ ਕਰਾਉਣੀ ਨਾ, ਉਹਨਾਂ ਦਾ ਇੱਕ ਵੱਖਰਾ ਇੱਕ ਮੁਕਾਮ ਹੈ, ਇੱਕ ਵੱਖਰਾ ਉਹਨਾਂ ਦਾ ਉਸ ਉਸ ਪੱਧਰ ਤੱਕ ਉਹ ਪਹੁੰਚ ਗਿਆ ਕਿ ਉਹਨਾਂ ਬਿਨਾਂ ਜਿਹੜੀ ਪੁਸਤਕਾਂ ਬਾਰੇ ਜਾਣਕਾਰੀ ਹੋਰ ਕਿਤੋਂ ਨਹੀਂ ਮਿਲਦੀ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਉਹ ਪਬਲਿਸ਼ ਕਰਨ ਲੱਗੇ ਹੋਏ ਕਿਤਾਬਾਂ, ਨਾ ਕਿ ਇਕੱਲੀ ਪੰਜਾਬੀ ਦੀਆਂ, ਸਭ ਭਾਸ਼ਾ ਦੀਆਂ ਪੁਸਤਕਾਂ ਉਹਨਾਂ ਕੋਲੇ ਮਿਲਦੀਆਂ। ਉਹਨਾਂ ਦਾ ਆਪਣਾ ਇੱਕ ਪ੍ਰਕਾਸ਼ਨ ਸਮੂਹ ਹੈ, ਚੇਤਨਾ ਪ੍ਰਕਾਸ਼ਨ। ਉਹਨਾਂ ਦਾ ਹੈੱਡਕੁਆਟਰ ਲੁਧਿਆਣੇ ਆ, ਤੇ ਪਰ ਉਹ ਹੈੱਡਕੁਆਟਰ ਉਹਨਾਂ ਦਾ ਅੱਜ ਕੱਲ੍ਹ ਸਮਝ ਲਓ ਕਿ ਚੱਲਦਾ ਫਿਰਦਾ ਵੀ ਹੈਗਾ। ਦੋ ਹੈੱਡਕੁਆਟਰ ਉਹਨਾਂ ਦੇ, ਕਦੇ ਉਹ ਅਮਰੀਕਾ 'ਚ ਹੁੰਦੇ, ਕਦੇ CANADA 'ਚ ਹੁੰਦੇ ਆ, ਕਦੇ ਇੰਗਲੈਂਡ 'ਚ ਹੁੰਦੇ ਆ। ਸੋ ਉਹਨਾਂ ਨਾਲ ਤੁਹਾਡੀ ਅੱਜ ਉਹਨਾਂ ਦੀ ਜਾਣਕਾਰੀ, ਵੈਸੇ ਤੁਹਾਡੇ ਨਾਲ ਇੱਕ ਇੱਕ ਸਾਲ ਪਹਿਲਾਂ ਵੀ ਗੱਲਬਾਤ ਕਰਵਾਈ ਸੀ, ਤੇ ਅੱਜ ਉਹ ਕਿਉਂਕਿ ਸਾਡੇ ਸ਼ਹਿਰ 'ਚ ਕੱਲ੍ਹ ਤੋਂ ਹਾਂ ਆਪਣਾ ਇੱਕ ਸਟਾਲ ਲਾਉਣ ਲੱਗੇ, ਕੁਝ ਦਿਨਾਂ ਵਾਸਤੇ ਉਹ ਇੱਥੇ ਰਹਿਣਗੇ ਸਾਡੇ ਕੋਲ। ਸੋ ਅੱਜ ਉਹਨਾਂ ਤੋਂ ਥੋੜ੍ਹੀ ਬਹੁਤ ਜਾਣਕਾਰੀ ਲੈਣੇ ਕਿ ਉਹਨਾਂ ਨੇ ਇਹ ਪ੍ਰੋਗਰਾਮ ਜਿਹੜਾ ਇਹ ਪਲਾਨ ਕਿਵੇਂ ਕੀਤਾ, ਬਿਜ਼ਨਸ ਹੁਣ ਤਾਂ ਬਿਜ਼ਨਸ ਬਣ ਗਿਆ ਇਹ, ਸ਼ੁਰੂ 'ਚ ਭਾਵੇਂ ਸ਼ੌਕ ਨਾਲ ਇਹਨਾਂ ਨੇ ਸ਼ੁਰੂ ਕੀਤਾ ਹੋਵੇ। ਸੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਆਪਾਂ ਉਹਨਾਂ ਦਾ। ਸਤੀਸ਼ ਗੁਲਾਟੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਸਟੂਡੀਓ 'ਚ।
ਬਹੁਤ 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 ਧੰਨਵਾਦ ਬਰਾੜ ਸਾਹਿਬ ਤੁਹਾਡਾ ਔਰ B T V ਦਾ ਔਰ ਸਾਰੇ ਪੰਜਾਬੀ ਪਾਠਕਾਂ ਦਾ ਜਿਹੜੇ ਪੰਜਾਬੀ ਨਾਲ ਜੁੜੇ ਨੇ ਔਰ ਤੁਸੀਂ ਜੁੜੇ ਹੋਏ ਨੇ।
ਔਰ ਹਾਂਜੀ ਜੀ, ਬਿਲਕੁਲ ਜੀ। ਆ ਦੇਖੋ, ਸਾਡਾ ਮਕਸਦ ਵੀ ਸਾਰਾ, ਅਸੀਂ ਨਾ ਜਿੰਨਾ ਵੀ ਪ੍ਰੋਗਰਾਮ ਪੇਸ਼ ਕਰਦੇ ਹਾਂ ਗੁਲਾਟੀ ਸਾਹਿਬ, ਕੈਨੇਡੀਅਨ ਕੰਟੈਂਟ ਪਰ ਪੰਜਾਬੀ 'ਚ, ਅਸੀਂ ਕੋਈ ਵੀ ਪੰਜਾਬ ਦੀ ਗੱਲਬਾਤ ਨਹੀਂ ਕਰਦੇ।
ਜੀ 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 ਨਹੀਂ ਕਰਦੇ, ਉਹ ਵਧੀਆ ਗੱਲ ਹੈ ਜੀ, ਉਹ ਸਾਰਾ ਕੁਝ ਉਹਦੇ ਚ ਆ ਜਾਂਦਾ।
ਸਾਡੇ ਸਾਡੇ ਮਤਲਬ ਬਿਲਕੁਲ ਹਾਂ, ਅਸੀਂ ਤਾਂ ਸਿਰਫ ਜੇ ਕੁਝ ਖਬਰਾਂ ਦਾ ਇੱਕ ਬੁਲੇਟਿਨ ਹੈਗਾ ਪੰਜਾਬ ਬਾਰੇ ਬਸ, ਉਸ ਤੋਂ ਬਿਨਾਂ ਸਾਡਾ ਸਾਰਾ ਦਾ ਸਾਰਾ ਕੰਟੈਂਟ ਕੈਨੇਡੀਅਨ ਆ।
ਜੀ, ਬਹੁਤ ਵਧੀਆ ਗੱਲ ਹੈ
ਸੋ ਜੇ ਕਿਤਾਬਾਂ ਦੀ ਗੱਲ ਕਰੀਏ ਨਾ, ਇੱਕ ਮੈਨੂੰ ਦੋ ਦਿਨ ਪਹਿਲੇ ਇੱਕ ਜਿਹੜੀ ਇੱਕ ਕਵਿਤਾ ਮਿਲੀ ਹੈ ਕੁਲਵਿੰਦਰ ਕੁਲਾਣਾ ਦੀ ਲਿਖੀ ਹੋਈ, ਪਹਿਲਾਂ ਮੈਂ ਉਹ ਤੁਹਾਡੇ ਨਾਲ ਸਾਂਝੀ ਕਰਦਾ, ਫਿਰ ਗੱਲਬਾਤ ਇਹਨਾਂ ਨਾਲ ਸ਼ੁਰੂ ਕਰਦੇ, ਕਿਉਂਕਿ ਗੱਲ ਕਿਤਾਬਾਂ ਤੇ ਕਰਨੀ ਤੇ ਕਿਤਾਬਾਂ ਕੀ ਕੁਝ ਸਾਨੂੰ ਦਿੰਦੀਆਂ, ਉਹ ਇਸ ਕਵਿਤਾ ਦੇ ਵਿੱਚ ਕੁਝ ਨਾ ਕੁਝ ਤੁਹਾਨੂੰ ਸ਼ਾਇਦ ਉਹਦਾ ਜਾਣਕਾਰੀ ਮਿਲੇ। ਤਾਂ ਉਹ ਲਿਖਦੇ ਕਿ ਕਿਤਾਬ ਅਦਬ ਸਾਹਿਤ ਹੱਥਾਂ 'ਚ ਖੁੱਲ੍ਹਦੀ ਤਾਂ ਮਖਮਲੀ ਕਾਇਨਾਤੀ ਸ਼ੋਅ ਹੱਥਾਂ ਨੂੰ ਸੁੱਚਮ ਬਖਸ਼ਦੀ, ਮਨ ਪਵਿੱਤਰ ਤਨ ਪਵਿੱਤਰ। ਸ਼ਬਦ ਕਥਾ ਕਰਨ ਲੱਗਦੇ, ਕਦੇ ਜੰਗ ਦੀ, ਕਦੇ ਇਸ਼ਕ ਦੀ, ਕਦੇ ਅਧਿਆਤਮ ਦੀ। ਸਿਆਹੀ ਖੂਨ ਬਣਦੀ, ਕਦੇ ਹੰਝੂ ਤੇ ਕਦੇ ਜੀਵਨ ਅੰਮ੍ਰਿਤ। ਵਰਕੇ ਪਲਟਦਿਆਂ ਉਪਜਦਾ ਮਧੁਰ ਸੰਗੀਤ, ਕਦੇ ਹੌਕਾ ਤੇ ਕਦੇ ਵਰਲਾਪ, ਕਿੰਨਾ ਕੁਝ ਵਾਪਰਨ ਲੱਗਦਾ ਹੈ ਕਿਤਾਬ ਖੁੱਲ੍ਹਦਿਆਂ। ਸੋ ਕਿਤਾਬਾਂ ਦਾ ਮਕਸਦ ਕੀ ਹੈ ਔਰ ਕਿੰਨੀਆਂ ਕੁ ਇਸ ਪ੍ਰਕਾਸ਼ਨ ਨੇ ਹੁਣ ਤੱਕ ਕਿਤਾਬਾਂ ਪ੍ਰਕਾਸ਼ਿਤ ਕੀਤੀਆਂ, ਉਹ ਸਾਰੀ ਜਾਣਕਾਰੀ ਆਪਾਂ ਇਹਨਾਂ ਤੋਂ ਲੈਂਦੇ ਹਾਂ। ਹਾਲਾਂਕਿ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਜਿਹੜਾ ਯੁੱਗ ਆ ਉਹ ਲਿਖਤੀ ਕਿਤਾਬਾਂ ਨਾਲੋਂ ਬਹੁਤ ਜ਼ਿਆਦਾ ਹੁਣ ਆਪਾਂ ਆਨਲਾਈਨ ਕਿਤਾਬਾਂ ਮੰਗਵਾਉਣ ਲੱਗ ਗਏ ਹਾਂ, ਪਰ ਇਹ ਦੋਵੇਂ ਕੰਮ ਹੀ ਕਰਦੇ ਆ, ਪ੍ਰਕਾਸ਼ਿਤ ਵੀ ਕਿਤਾਬਾਂ ਇਹਨਾਂ ਤੋਂ ਮਿਲਦੀਆਂ, ਜੇ ਤੁਸੀਂ ਆਨਲਾਈਨ ਵੀ ਖਰੀਦਣੀਆਂ ਹੋਣ ਤਾਂ ਉਹ ਵੀ ਸੇਵਾਵਾਂ ਹੁਣ ਇਹਨਾਂ ਨੇ ਸ਼ੁਰੂ ਕੀਤੀਆਂ ਹੋਈਆਂ, ਬਹੁਤ ਸਾਰੇ ਟਾਈਟਲ ਇਹਨਾਂ ਦੇ ਆਨਲਾਈਨ ਵੀ ਮਿਲ ਜਾਂਦੇ ਆ। ਸੋ ਸਭ ਤੋਂ ਪਹਿਲਾ ਸਵਾਲ ਤਾਂ ਇਹੀ ਹੈ ਕਿ ਤੁਹਾਨੂੰ ਜਿਹੜਾ ਹੁਣ ਤੁਸੀਂ ਇੱਥੋਂ ਦਾ ਦੌਰਾ ਸ਼ੁਰੂ ਕੀਤਾ ਹੋਇਆ, ਮਤਲਬ CANADA ਦਾ ਤੇ ਅਮਰੀਕਾ ਦਾ, ਉਹ ਤੁਸੀਂ ਕਿੰਨੇ ਮਹੀਨੇ ਇੱਥੇ ਕਰਦੇ ਹੋ?
ਜੀ। ਜੀ, ਸਾਡੇ ਬਰਾੜ ਸਾਹਿਬ, ਮੈਂ ਦੱਸਦਾ ਕਿ ਸਾਡਾ ਸਰੀ ਦੇ ਵਿੱਚ ਸਟੋਰ ਹੈ ਜਿਹੜਾ ਪਿਛਲੇ ਛੇ ਸਾਲ ਤੋਂ ਕੰਟੀਨਿਊ ਚੱਲ ਰਿਹਾ, ਲਗਾਤਾਰ ਚੱਲ ਰਿਹਾ ਔਰ ਬਾਰਾਂ ਮਹੀਨੇ ਤੀਹ ਦਿਨ ਉੱਥੇ ਹੁੰਦਾ, ਪਰ ਮੈਂ ਵੀ ਉੱਥੇ ਹੀ ਜ਼ਿਆਦਾਤਰ ਸਮਾਂ ਦਿੰਦਾ, ਚਾਰ ਮਹੀਨੇ ਇੰਡੀਆ ਔਰ ਅੱਠ ਮਹੀਨੇ ਮੈਂ CANADA ਔਰ ਅਮਰੀਕਾ ਦੇ ਵਿੱਚ।
ਜੀ ਜੀ ਜਾਣੀ ਜਦੋਂ ਠੰਡ ਹੁੰਦੀ ਉਦੋਂ ਤੁਸੀਂ ਉੱਥੋਂ,
ਨਹੀਂ, ਠੰਡ ਉਹਦਾ ਕੋਈ ਨਹੀਂ, ਮੈਂ ਅਕਸਰ ਜਨਵਰੀ ਫਰਵਰੀ ਦੇ ਵਿੱਚ ਵੀ ਸਰੀ ਦੇ ਵਿੱਚ ਹੁੰਦਾ ਜਦੋਂ ਸਨੋ ਪੈ ਰਹੀ ਹੁੰਦੀ ਹੈ।
ਪਰ ਪਰ ਸਰੀ ਸਰੀ ਨੂੰ ਅਸੀਂ ਸਮਝਦੇ ਨਹੀਂ ਨਾ, ਸਰੀ ਨੂੰ ਅਸੀਂ ਕੋਈ ਵੀ ਠੰਡ ਵਾਲਾ ਇਲਾਕਾ ਨਹੀਂ ਸਮਝਦੇ।
ਹੁਣ ਇਹ ਨਹੀਂ, ਮੈਂ ਇੱਥੋਂ ਦਾ ਮਾਹੌਲ ਵੀ ਦੇਖਿਆ ਸਰਦੀਆਂ ਦੇ ਵਿੱਚ ਵੀ, ਪਰ ਕਿਉਂਕਿ ਜਿਹੜਾ ਮੇਰਾ ਪ੍ਰਕਾਸ਼ਨ ਦਾ ਕੰਮ ਹੈ ਉਹ ਵੀ ਦੇਖਣਾ ਪੈਂਦਾ ਕਿ ਉਹ ਮੈਂ ਨਵੰਬਰ ਤੋਂ ਲੈ ਕੇ ਫਰਵਰੀ ਮਾਰਚ ਤੱਕ ਇੰਡੀਆ 'ਚ ਦੇਖ ਲੈਂਦਾ।
ਹਾਂ ਜੀ ਹੂੰ
ਮਾਰਚ ਤੋਂ ਫਿਰ ਕੈਲੀਫੋਰਨੀਆ ਸ਼ੁਰੂ ਹੋ ਜਾਂਦੇ ਆ, ਨਗਰ ਕੀਰਤਨ ਬਹੁਤ ਸਾਰੇ ਹੁੰਦੇ ਆ, ਉਹ ਅਟੈਂਡ ਕਰਕੇ ਅਪ੍ਰੈਲ ਦੇ ਵਿੱਚ ਕਲੋਨਾ, ਸਰੀ ਔਰ ਵੈਨਕੂਵਰ ਨਗਰ ਕੀਰਤਨ ਹੁੰਦੇ ਬਹੁਤ ਵੱਡੇ, ਫਿਰ ਮਈ ਦੇ ਵਿੱਚ ਨਗਰ ਕੀਰਤਨ ਸ਼ੁਰੂ ਹੋ ਜਾਂਦੇ ਆ, ਫਿਰ ਜੂਨ ਤੋਂ ਮੈਂ ਸ਼ੁਰੂ ਕਰਦਾ ਸਾਰਾ ਬਾਕੀ ਜਗ੍ਹਾ ਦਾ ਤੋਰਾ ਫੇਰਾ ਕਹਿ ਸਕਦੇ ਹਾਂ।
ਜੀ ਜੀ ਹੂੰ
ਦਸ ਦਿਨ EDMONTON, ਦਸ ਦਿਨ ਵਿਨੀਪੈਗ, ਪੰਜ ਸੱਤ ਦਿਨ ਸੈਸਕਾਟੂਨ, ਅੱਠ ਦਿਨ Calgary, ਫਿਰ ਦੋ ਤਿੰਨ ਦਿਨ ਤਿੰਨ ਹਫ਼ਤੇ ਟੋਰਾਂਟੋ, ਫਿਰ ਇੱਕ ਹਫ਼ਤਾ ਨਿਊਯਾਰਕ, ਫਿਰ ਨਵੰਬਰ ਦੇ ਵਿੱਚ ਅਕਤੂਬਰ 'ਚ ਕੈਲੀਫੋਰਨੀਆ ਸ਼ੁਰੂ ਹੋ ਜਾਂਦਾ।
ਵਾਹ ਜੀ ਹੂੰ
ਨਵੰਬਰ ਤੋਂ ਮਾਰਚ ਤੋਂ ਲੈ ਕੇ ਨਵੰਬਰ ਤੱਕ ਮਤਲਬ ਜੋ ਉੱਜੜਦੇ ਰਹੋ ਦਾ ਕਨਸੈਪਟ ਹੈ ਨਾ, ਵਰ ਮਿਲਿਆ ਹੋਇਆ ਤੇ ਮੈਂ ਤੁਰਿਆ ਫਿਰਦਾ ਰਹਿਣਾ ਜੀ।
ਹਾਂ ਹਾਂ ਨਹੀਂ, ਬਹੁਤ ਵਧੀਆ, ਨਾਲੇ ਤੁਸੀਂ ਸਾਰੇ ਮੌਸਮ ਇੰਜੋਏ ਕਰਦੇ ਹੋ। ਔਰ ਸਭ ਹੁਣ ਮੈਂ ਕਿਹਾ ਤੁਸੀਂ ਸਫ਼ਰ ਵੀ ਸਾਰਾ ਬਾਈ ਰੋਡ ਹੀ ਕਰਦੇ
ਮੌਸਮ ਤਾਂ ਸਾਰੇ ਇੰਜੋਏ। ਮੈਂ ਬਾਈ ਰੋਡ ਜੀ ਅਪ ਟੂ ਐਲ ਏ ਤੋਂ ਲੈ ਕੇ ਇਸ ਸਾਲ ਐਲ ਏ ਤੋਂ ਬੇਕਰਸਫੀਲਡ ਦੋ ਤਿੰਨ ਵਾਰ ਜਾਣਾ ਪਿਆ, ਮੈਂ ਬਾਈ ਕਾਰ ਹੀ ਗਿਆ ਔਰ ਉੱਥੋਂ ਲੈ ਕੇ ਵਿਨੀਪੈਗ ਤੱਕ ਬਾਈ ਰੋਡ।
ਹਾਂ। ਹੂੰ ਵਾਹ
ਮਤਲਬ ਇੰਡੀਆ ਛੋਟਾ ਹੋ ਜਾਂਦਾ ਤੇ ਇੰਡੀਆ ਆਉਣ ਜਾਣ ਵੀ ਹੋ ਜਾਏ ਤਾਂ ਤਾਂ ਵੀ ਛੋਟਾ ਹੈ, ਦੋ ਹਜ਼ਾਰ ਕਿਲੋਮੀਟਰ ਹੈ ਸਰੀ ਤੋਂ ਵਿਨੀਪੈਗ।
ਹਾਂ, ਇੰਡੀਆ ਤਾਂ ਵੀ ਜ਼ਿਆਦਾ। ਹਾਂ
ਮੈਂ EDMONTON ਵੀ ਗਿਆ ਤੇਰਾਂ ਸੌ ਬਾਰਾਂ ਸੌ ਕਿਲੋਮੀਟਰ, ਉੱਥੋਂ ਪੰਦਰਾਂ ਸੌ ਕਿਲੋਮੀਟਰ ਵਿਨੀਪੈਗ, ਫਿਰ ਵਾਪਸ ਸੈਸਕਾਟੂਨ, ਕੱਲ੍ਹ ਸੈਸਕਾਟੂਨ ਤੋਂ ਫਿਰ ਇੱਥੇ ਆਇਆ, ਫਿਰ ਇੱਥੋਂ ਵਾਪਸੀ ਸਰੀ ਅੱਠ ਦਿਨ ਬਾਅਦ, ਫਿਰ ਇੰਡੀਆ,
ਹੂੰ ਫਿਰ ਇੱਥੇ ਆ ਗਏ। ਚਲੋ ਇਹਨੂੰ ਤਾਂ ਅਸੀਂ ਗਿਣ, ਇਹ ਤਾਂ ਤੁਹਾਡੀ ਵਾਪਸੀ ਹੈ ਨਾ, ਇਹ ਤਾਂ ਗਿਣਦੇ ਨਹੀਂ ਨਾ ਆਪਾਂ।
ਨਹੀਂ ਫਿਰ ਅੱਗੇ ਇੰਡੀਆ ਪੰਦਰਾਂ ਦਿਨ ਲਈ ਇੰਡੀਆ, ਫਿਰ ਵਾਪਸੀ ਟੋਰਾਂਟੋ। ਸੋ ਐ ਚੱਲਦਾ ਰਹਿੰਦਾ, ਟਰੈਵਲ ਹੈ ਇੱਕ ਤਰ੍ਹਾਂ ਦਾ ਸਭ।
ਪਰ ਉੱਥੇ ਤੁਹਾਡਾ ਕੰਮਕਾਰ ਬੇਟਾ ਸਾਰਾ ਸੰਭਾਲ ਲਿਆ।
ਬੇਟਾ ਸੰਭਾਲਦਾ, ਸਟਾਫ ਕਾਫੀ ਹੈ ਜੀ, ਬਾਰਾਂ ਲੜਕੇ ਕੰਮ ਕਰਦੇ ਨੇ, ਸਾਰਾ ਆਪਰੇਟ ਹੈ ਉੱਥੇ।
ਹਾਂਜੀ ਹੂੰ
ਕੋਟਕਪੂਰੇ ਵੀ ਦੋ ਲੜਕੇ ਉੱਥੇ ਕਰ ਰਹੇ ਨੇ, ਸਰੀ ਕਰ ਰਹੇ ਆ, ਬਾਕੀ ਸਾਰਾ ਮੈਂ ਚੱਲਦਾ ਫਿਰਦਾ ਕਰ ਰਿਹਾ ਨਾਲ
ਜੀ ਨਹੀਂ ਨਹੀਂ ਵਧੀਆ। ਹੁਣ ਤੁਸੀਂ ਮਤਲਬ ਜਿੰਨੇ ਵੀ ਜਿਸ ਤਰ੍ਹਾਂ ਤੁਹਾਡੀ ਹੁਣ ਜਿਸ ਤੁਸੀਂ ਪੜਾਅ ਤੇ ਉਮਰ ਦੇ ਪਹੁੰਚੇ ਹੋਏ ਹੋ, ਤਾਂ ਇਹਦੇ ਚ ਹੁਣ ਇੰਨਾ ਵੀ ਚਲੋ ਹੁਣ ਬਾਹਲਾ ਘਰ ਪਰਿਵਾਰ ਦਾ ਫਿਕਰ ਨਹੀਂ ਹੁੰਦਾ, ਬੇਟਾ ਸਾਰਾ ਸਾਂਭ ਲੈਂਦਾ।
ਜੀ। ਹਾਂ ਨਹੀਂ, ਘਰ ਪਰਿਵਾਰ ਸਾਰਾ ਸੰਭਾਲਦੇ ਆ ਜੀ, ਨਾਲ ਹੀ ਹੈ ਘਰ ਪਰਿਵਾਰ, ਇਹ ਤਾਂ ਸਾਰੇ ਪਰਿਵਾਰ ਨੂੰ ਹੀ ਕਰਨਾ ਪੈਂਦਾ, ਇੱਕ ਤਾਂ ਸਜ਼ਾ ਮਿਲੀ ਹੁੰਦੀ ਹੈ, ਸਾਰੇ ਪਰਿਵਾਰ ਨੂੰ ਹੀ ਕਰਨੀ ਪੈਂਦੀ ਹੈ।
ਹਾਂ ਹਾਂਜੀ ਸਾਰੇ ਸਾਰੇ ਅੱਛਾ, ਮਤਲਬ ਤਾਂ ਇਹ ਆ। ਤੇ ਤੁਹਾਨੂੰ ਤਾਂ ਇੱਥੇ ਲੋਕ ਉਡੀਕਦੇ ਰਹਿੰਦੇ ਵੀ ਗੁਲਾਟੀ ਸਾਹਿਬ ਨੇ ਆਉਣਾ ਹੁਣ, ਤੇ ਉਦੋਂ ਪਹਿਲਾਂ ਹੀ ਉਹਨਾਂ ਦਾ ਤਾਂ ਹੁੰਦਾ ਧਿਆਨ, ਲਿਸਟ ਬਣਾਈ ਜਾਂਦੇ, ਮੰਗਵਾਉਂਦੇ ਵੀ ਰਹਿੰਦੇ ਆ।
ਉਡੀਕਦੇ ਵੀ ਰਹਿੰਦੇ ਆ ਜੀ ਔਰ ਸਰੀ ਮੰਗਵਾਉਂਦੇ ਵੀ ਰਹਿੰਦੇ ਕਿਤਾਬਾਂ, ਫੋਨ ਤੇ ਵੀ ਪਾਰਸਲ ਭੇਜਦਾ ਵੀ ਰਹਿੰਦਾ ਇੱਥੇ ਮੈਂ ਬਹੁਤ।
ਹਾਂ ਹੁਣ ਤਾਂ ਤੁਹਾਡਾ ਰੁਟੀਨ ਬਣ ਗਿਆ ਨਾ, ਕਿਉਂਕਿ ਤੁਹਾਡੇ ਲਗਭਗ ਉਹੋ ਜਿਹਾ ਹੀ ਸਕੇਜੂਲ ਹਰ ਵਾਰੀ ਤੁਸੀਂ ਉਸ ਹਿਸਾਬ ਜਿਹੇ ਨਾਲ ਬਣਦੇ ਆ।
ਹਾਂ ਬਿਲਕੁਲ, ਕਿਉਂਕਿ ਇੱਥੇ ਜੂਨ ਔਰ ਜੁਲਾਈ ਦੇ ਵਿੱਚ ਹੀ ਮੇਰਾ ਹੁੰਦਾ ਹਰ ਸਾਲ, ਕਿਉਂਕਿ ਜੂਨ ਤੋਂ ਹੀ ਸ਼ੁਰੂ ਕਰਦਾ ਸਾਰੇ ਪਾਸੇ, ਤਿੰਨ ਚਾਰ ਮਹੀਨੇ ਹੋ ਸਕਦਾ, ਬਾਅਦ ਦੇ ਵਿੱਚ ਓਪਨ ਦੇ ਵਿੱਚ ਬੁੱਕ ਫੇਅਰ ਜਾਂ ਪ੍ਰਦਰਸ਼ਨੀਆਂ ਲੱਗ ਵੀ ਨਹੀਂ ਸਕਦੀਆਂ।
ਕਿਉਂਕਿ ਇਹਨਾਂ ਬਾਰੇ ਦਰਸ਼ਕਾਂ ਨੂੰ ਹੁਣ ਦੱਸਣ ਦੀ ਤਾਂ ਮੇਰੇ ਖਿਆਲ ਕੋਈ ਬਹੁਤੀ ਹੈ ਨਹੀਂ, ਕਿਉਂਕਿ ਹਰ ਮੀਡੀਆ ਤੁਹਾਡੀ ਬਾਬਤ ਜਾਣਦਾ, ਲੋਕਾਂ ਤੱਕ ਗੱਲ ਪਹੁੰਚਦੀ ਹੈ, ਜਿੱਥੇ ਵੀ ਤੁਸੀਂ ਜਾਂਦੇ ਹੋ ਉਦੋਂ ਪਹਿਲਾਂ ਹੀ ਉੱਥੇ ਜਾਣਕਾਰੀ ਮਿਲ ਜਾਂਦੀ ਹੈ।
ਜੀ ਜੀ ਜੀ।
ਸੋ ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਕਿੰਨੀਆਂ ਪੁਸਤਕਾਂ ਹੁਣ ਤੱਕ ਤੁਹਾਡੀ ਜਿਹੜੀ ਪ੍ਰਕਾਸ਼ਨ ਉਹ ਪ੍ਰਕਾਸ਼ਿਤ ਕਰ ਚੁੱਕੀ ਆ?
ਬਰਾੜ ਸਾਹਿਬ, ਉੱਨੀ ਸੌ ਅਠਾਨਵੇਂ ਚ ਪੰਜ ਕਿਤਾਬਾਂ ਤੋਂ ਸ਼ੁਰੂ ਕੀਤਾ ਸੀ ਅਸੀਂ, ਤੇ ਅਠਾਨਵੇਂ ਦੇ ਵਿੱਚ ਹੀ ਵੀਹ ਬਾਈ ਕਿਤਾਬਾਂ ਸਾਡੀਆਂ ਪਬਲਿਸ਼ ਹੋ ਗਈਆਂ ਸੀਗੀਆਂ, ਤੇ ਉਸ ਤੋਂ ਬਾਅਦ ਲਗਾਤਾਰ ਵੱਧਦੀਆਂ ਵੱਧਦੀਆਂ ਹੁਣ ਛੇ ਹਜ਼ਾਰ ਤੋਂ ਉੱਪਰ ਟਾਈਟਲ ਨੇ ਸਾਡੇ।
ਹਾਂਜੀ। ਹੂੰ ਵਾਹ ਜੀ ਵਾਹ।
ਛੇ ਹਜ਼ਾਰ ਕਿਤਾਬਾਂ ਨੂੰ ਮੈਨੇਜ ਕਰਨਾ, ਸੰਭਾਲਣਾ ਕਰਨਾ, ਇਹ ਵੀ ਕੋਈ ਸੌਖਾ ਕੰਮ ਨਹੀਂ ਹੈ।
ਪਰ ਇੱਕੋ ਗੱਲ ਹੈ, ਵੇਚਣੀ ਤਾਂ ਬਹੁਤ ਸੌਖੀ ਹੈ ਕਿਤਾਬਾਂ, ਪਰ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਜਾਣ ਦਾ।
ਨਹੀਂ, ਕਿਤਾਬਾਂ ਵੇਚਣੀਆਂ ਵੀ ਬਹੁਤ ਔਖੀਆਂ ਨੇ ਜੀ,
ਨਹੀਂ ਨਹੀਂ, ਮੇਰਾ ਮਤਲਬ ਵੀ ਚਲੋ ਉਹ ਤਾਂ ਕਸਟਮਰ ਦੀ ਗੱਲ ਆ ਨਾ, ਮੈਂ ਉਹ ਕਹਿੰਦਾ ਵੀ ਇਹਨਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਜਾਣ।
ਬਹੁਤ ਜਗ੍ਹਾ ਟਰਾਂਸਪੋਰਟ ਬਹੁਤ ਹੈ ਜੀ। ਮਤਲਬ ਇਹ ਜਦੋਂ ਕੋਈ ਆ ਕੇ ਦੇਖਦਾ, ਜੋ ਮੇਰੇ ਵੇਅਰ ਹਾਊਸ ਦੇਖੇ ਇੰਡੀਆ ਦੇ ਵਿੱਚ, ਜਦੋਂ ਕੋਈ ਦੋਸਤ ਕਹਿੰਦੇ ਨੇ ਮੈਂ ਚਲ ਤੁਹਾਨੂੰ ਵੇਅਰ ਹਾਊਸ ਲੈ ਕੇ, ਉਹ ਹੈਰਾਨ ਹੁੰਦੇ, ਇੰਨੀ ਕਿਤਾਬ।
ਹੂੰ ਹੂੰ ਹੂੰ
ਮੈਂ ਕਿਹਾ ਜੀ ਇੰਨੀਆਂ ਕਿਤਾਬਾਂ ਨੂੰ ਸੰਭਾਲਣ ਵਾਸਤੇ ਮੇਰੀ ਡਿਊਟੀ ਲੱਗੀ ਹੋਈ ਹੈ।
ਉੱਥੋਂ ਫਿਰ ਇੰਡੀਆ ਤੋਂ ਕਾਹੇ ਤੇ ਲਿਆਉਂਦੇ ਉੱਥੋਂ?
ਬਾਏ ਤਾਂ ਕੋਰੀਅਰ ਹੀ ਆਉਂਦੀ ਹੈ ਡੇਲੀ, ਹਰ ਨਵੀਂ ਕਿਤਾਬ ਬਾਏ ਕੋਰੀਅਰ ਆਉਂਦੀ ਹੈ।
ਹੂੰ
ਸਾਲ 'ਚ ਦੋ ਕੁ ਵਾਰੀ ਬਾਈ ਸ਼ਿਪ ਵੀ ਆ ਜਾਂਦੀ ਹੈ, ਕੰਟੇਨਰ ਵੀ ਆਉਂਦੇ ਨੇ, ਲੇਕਿਨ ਉਹ ਸਾਲ 'ਚ ਦੋ ਵਾਰੀ ਆ ਸਕਦੇ ਨੇ, ਉਹਨੂੰ ਚਾਰ ਮਹੀਨੇ ਲੱਗ ਜਾਂਦੇ ਆਉਂਦੇ ਆ।
ਅੱਛਾ। ਹੂੰ ਹੂੰ
ਜਿਹੜੀ ਕਿਤਾਬ ਪਿਛਲੇ ਹਫ਼ਤੇ ਰਿਲੀਜ਼ ਹੋਈ ਹੈ, ਉਹ ਵੀ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਇੱਥੇ ਮਿਲ ਸਕਦੀ ਹੈ।
ਉਹ ਫਿਰ ਜਿਹੜਾ ਜਿਹੜਾ ਉਹ ਰਾਈਟਰ ਦੀ ਲਿਖੀ ਹੁੰਦੀ, ਉਹ ਵੀ ਚਾਹੁੰਦਾ ਹੁੰਦਾ ਵੀ ਜਿੰਨੀ ਛੇਤੀ ਮੇਰੇ ਤੱਕ ਪਹੁੰਚੇ।
ਬਿਲਕੁਲ ਜੀ, ਉਹ ਵੀ ਚਾਹੁੰਦਾ ਹੁੰਦਾ ਤੇ ਸਾਡੀ ਵੀ ਲੋੜ ਹੁੰਦੀ ਹੈ ਕਿ ਜਿਸ ਕਿਤਾਬ ਦੀ ਅਸੀਂ ਇਨਫੋਰਮੇਸ਼ਨ ਦੇਤੀ ਹੈ ਸੰਚਾਰ ਮਾਧਿਅਮ ਦੇ ਰਾਹੀਂ, ਉਹਨੂੰ ਫੇਸਬੁੱਕ ਤੇ, WhatsApp ਤੇ, ਉਹਨੂੰ ਆਪਣਾ Twitter ਤੇ, Instagram ਤੇ, ਹੈ ਨਾ, ਉਹ ਪਾ ਦਿੱਤਾ ਹੈ, ਕਿਤਾਬ ਰਿਲੀਜ਼ ਵੀ ਹੋ ਗਈ ਹੈ, ਜਾਂ ਇੱਕ ਲੇਖਕ ਨੇ ਆਪਣੀ ਫੇਸਬੁੱਕ ਤੇ ਕਿਤਾਬ ਪਾ ਦਿੱਤੀ ਹੈ, ਤੇ ਲੋਕ ਤਾਂ ਡਿਮਾਂਡ ਕਰਨਗੇ ਨਾ।
ਹੂੰ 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 ਬਿਲਕੁਲ ਹਾਂ।
ਜੇ ਉਹ ਕਿਤਾਬ ਨੂੰ ਵਾਕਈ ਲੋਕ ਪਸੰਦ ਕਰਦੇ ਤਾਂ ਤੇ ਵਿਦਨ ਏ ਵੀਕ, ਹੁਣ ਪਿਛਲੇ ਹਫ਼ਤੇ ਸਾਡੀਆਂ ਦਸ ਕਿਤਾਬਾਂ ਆਈਆਂ ਤੇ ਦਸੇ Calgary ਪਹੁੰਚ ਗਈਆਂ ਕੱਲ੍ਹ।
ਅੱਛਾ, ਵਾਹ।
ਉਹ 'ਚ ਕਿਰਪਾਲ ਕਜ਼ਾਕ ਦਾ ਨਾਵਲ ਵੀ ਹੈ, ਸੁਰਜੀਤ ਬਰਾੜ ਦਾ ਨਾਵਲ ਵੀ ਹੈ, ਹੈਂ ਜਿਹੜਾ ਕਾਲੀ ਕੰਬਲੀ ਉਹਨਾਂ ਨੇ ਲਿਖਿਆ, ਇਤੀ ਕਥਾ ਲਿਖਿਆ, ਉਹ ਸਾਰੀਆਂ ਕਿਤਾਬਾਂ ਇੱਥੇ ਪਹੁੰਚ ਚੁੱਕੀਆਂ
ਅੱਛਾ, ਜਿਹੜਾ ਉਹਨੇ ਹੁਣੇ ਜਾ ਪਿੱਛੇ। ਹੂੰ ਹਾਂਜੀ। ਉਹ ਸਾਰੇ ਜਿਹੜੇ ਨਾਵਲ ਦੋ ਤੁਸੀਂ ਹੁਣ ਉਹਨਾਂ ਦੇ ਪ੍ਰਕਾਸ਼ਿਤ ਕੀਤੇ ਨੇ, ਉਹ ਇੱਥੋਂ ਹੀ ਇੱਥੇ ਬੈਠੇ ਹੀ ਲਿਖ ਕੇ ਗਏ ਸਾਡੇ ਕੋਲ, ਜਿਹੜਾ ਪਿਛਲਾ ਪਿਛਲਾ ਸਾਲ ਉਹਨਾਂ ਲਿਖਦੇ ਨੇ।
ਨੇ। ਇੱਥੇ ਬੈਠੇ ਲੈ ਕੇ ਗਏ ਤੇ ਚਲੋ ਬਰਾੜ ਸਾਹਿਬ ਨੇ ਤਾਂ ਇੱਥੇ ਲਿਖਿਆ, ਕਿਰਪਾਲ ਕਜ਼ਾਕ ਤਾਂ ਇੱਥੇ ਨਹੀਂ ਆਏ, ਉਹ ਤਾਂ ਦੋ ਸਾਲ ਤੋਂ ਕੰਮ ਕਰ ਰਹੇ ਸੀ
ਹਾਂਜੀ, ਚਲੋ ਉਹ ਵੀ ਗੱਲ ਕਰਦੇ ਆ। ਅੱਛਾ, ਪੰਜਾਬੀ ਤੋਂ ਬਿਨਾਂ, ਕਿਉਂਕਿ ਤੁਹਾਡਾ ਜ਼ਿਆਦਾ ਕੰਮ ਪੰਜਾਬੀ 'ਚ ਹੈ, ਤੇ ਪੰਜਾਬੀ ਦੇ ਜਿਹੜੇ ਹੁਣ ਸ਼ਾਇਰ ਉੱਥੋਂ ਵਾਲੇ ਤਾਂ ਚਲੋ ਉੱਥੇ ਤਾਂ ਪ੍ਰਕਾਸ਼ ਤੁਹਾਡੇ ਕੋਲ ਹੁੰਦਾ ਹੀ ਹੁੰਦਾ ਸਾਰਾ ਕੁਛ।
ਜੀ। ਹਾਂਜੀ
ਇੱਧਰੋਂ ਕਿੰਨੇ ਕੁ ਤੁਹਾਡੇ ਕੋਲ ਇੱਥੇ ਪੋਇਟ ਜਾਂ ਲੇਖਕ ਹੈਗੇ ਪੰਜਾਬੀ ਦੇ ਜਿਹੜੇ ਤੁਹਾਨੂੰ ਤੁਹਾਡੇ ਤੋਂ ਛਪਵਾਉਂਦੇ ਕਿਤਾਬਾਂ?
ਬਰਾੜ ਸਾਹਿਬ, ਅੱਸੀ ਪਰਸੈਂਟ ਕਿਤਾਬਾਂ ਕੈਨੇਡੀਅਨ ਲੇਖਕਾਂ ਦੀਆਂ ਜਾਂ ਅਮਰੀਕਨ ਲੇਖਕਾਂ ਦੀਆਂ ਅਸੀਂ ਪਬਲਿਸ਼ ਕੀਤੀਆਂ ਨੇ।
ਅੱਛਾ।
ਤੁਹਾਡੇ ਇੱਥੇ ਜਿੰਨੇ ਵੀ ਆਪਾਂ ਨਾਂ ਲਵਾਂਗੇ, ਚਾਹੇ ਉਹ ਬਰਜਿੰਦਰ ਸਿੰਘ ਹੈ, ਚਾਹੇ ਸੁਖਪਾਲ ਹੈ, ਚਾਹੇ ਮੈਨੂੰ ਨਾਂ ਹੀ ਨਹੀਂ ਯਾਦ ਆਉਂਦੇ, ਮਹਿੰਦਰਪਾਲ ਉਹਨਾਂ ਦੀਆਂ, ਸੰਘਾ ਸਾਹਿਬ ਦੀਆਂ ਉਹਨਾਂ ਦੀਆਂ, ਤੇ ਗੁਰਚਰਨ ਕੌਰ ਥਿੰਦ ਦੀਆਂ, ਉਹ ਸਾਰੀਆਂ, ਕੇਸਰ ਸਿੰਘ ਨੀਰ ਜਿਹੜੇ ਸਾਡੇ ਕੋਲ ਹੁਣੇ ਵਿਛੜ ਕੇ ਗਏ ਨੇ ਉਹਨਾਂ ਦੀਆਂ, ਉਹਨਾਂ ਦੇ ਭਰਾ ਇਕਬਾਲ ਅਰਪਨ ਦੀਆਂ, ਹਰੀਪਾਲ ਦੀਆਂ, ਬਹੁਤ ਸਾਰੀਆਂ ਕਿਤਾਬਾਂ ਇੱਥੋਂ ਦੇ।
ਹੂੰ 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 ਮਹਿੰਦਰ ਮਹਿੰਦਰਪਾਲ ਹੋਇਆ। ਹੂੰ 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 ਜੀ ਜੀ। ਹੂੰ ਹੂੰ
ਫਿਰ ਆਪਣਾ ਵੈਨਕੂਵਰ ਦੇ ਲੇਖਕਾਂ ਦੀਆਂ, ਉਹ 'ਚ ਮੋਹਨ ਗਿੱਲ ਹੈ, ਦਰਸ਼ਨ ਗਿੱਲ ਹੈ, ਡਾਕਟਰ ਸਾਧੂ ਸਿੰਘ ਹੈ, ਅਣਗਿਣਤ ਹੈ।
ਜੀ। ਉੱਥੇ ਤਾਂ ਉੱਥੇ ਤਾਂ ਅਣਗਿਣਤੀ ਆ ਉੱਥੇ ਤਾਂ। ਹਾਂਜੀ।
ਐਵੇਂ ਟੋਰਾਂਟੋ ਦੇ ਵਿੱਚ ਹੈ ਜਸਪਿੰਦਰ ਸਿੱਧੂ ਦੀ ਕਿਤਾਬ ਆਈ ਹੈ, ਦਲਜੀਤ ਸ਼ਾਹਪੁਰੀ ਦੀ, ਓਂਕਾਰਪ੍ਰੀਤ, ਕੁਲਵਿੰਦਰ ਖਹਿਰਾ, ਇਹ ਸਾਰਿਆਂ ਦੀਆਂ ਕਿਤਾਬਾਂ, ਅੱਸੀ ਪਰਸੈਂਟ ਕਿਤਾਬਾਂ ਨੇ ਜਿਹੜੀਆਂ ਅਸੀਂ ਇੱਥੋਂ ਦੇ।
ਹੂੰ ਓਂਕਾਰਪ੍ਰੀਤ ਦੀਆਂ ਹੈਗੀਆਂ, ਹਾਂਜੀ ਹਾਂ।
ਫਿਰ ਜਾਪਾਨ ਦੇ ਪਰਮਿੰਦਰ ਸੋਢੀ ਦੀਆਂ ਵੀਹ ਬਾਈ ਕਿਤਾਬਾਂ ਨੇ, ਯੂਰਪੀਅਨ ਰਾਈਟਰ ਦੀਆਂ ਬਹੁਤ ਸਾਰੀਆਂ ਕਿਤਾਬਾਂ ਨੇ, ਇਹ ਸਾਰੀਆਂ ਕਿਤਾਬਾਂ ਅਸੀਂ ਪਬਲਿਸ਼ ਕੀਤੀਆਂ।
ਹੂੰ ਜੀ।
ਅਮਰੀਕਾ ਦੇ ਵੀ ਅਣਗਿਣਤ ਲੇਖਕ ਨੇ, ਜਿਨ੍ਹਾਂ 'ਚ ਕੁਲਵਿੰਦਰ ਹੈ, ਜਿਨ੍ਹਾਂ 'ਚ ਸੁਖਵਿੰਦਰ ਕੰਬੋਜ ਹੈ, ਡਾਕਟਰ ਗੁਰੂ ਮੇਲ ਹੈ, ਜਾਂ ਬਲਵਿੰਦਰ ਬਲਦੇਵ ਗਰੇਵਾਲ ਹੈ, ਤਰਲੋਕ ਵੀਰ ਹੈ।
ਹੂੰ ਹੂੰ ਜੀ,
ਕਿਹਦਾ ਕਿਹਦਾ ਨਾਂ ਲਵਾਂ, ਮਤਲਬ ਮੈਂ ਨਾਮ ਭੁੱਲ ਜਾਂਦਾ, ਇੰਨੀਆਂ ਕਿਤਾਬਾਂ ਪਬਲਿਸ਼ ਹੋਈਆਂ, ਕਿਉਂਕਿ ਛੇ ਹਜ਼ਾਰ ਟਾਈਟਲ ਨੇ, ਕੋਈ ਇੱਕ ਅੱਧਾ ਟਾਈਟਲ ਹੋਵੇ ਤਾਂ ਦੱਸਿਆ ਜਾਵੇ।
ਹੁਣ ਇਹਦਾ ਮਤਲਬ ਇਹ ਹੈ ਵੀ ਹੁਣ ਜਿਹੜੇ ਜਿਹੜੇ ਅਸੀਂ ਬਾਹਰ ਰਹਿੰਦੇ ਆ ਲੋਕ ਪੰਜਾਬੀ ਦੇ ਜਿਹੜੇ ਪੜ੍ਹਦੇ ਆ, ਬੋਲਦੇ ਆ, ਲਿਖਦੇ ਆ, ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੋ ਗਈ ਹੁਣ। ਜਿਹੜੇ ਜ਼ਿਆਦਾ ਵਧੀਆ ਕਿਤਾਬਾਂ ਇੱਥੋਂ ਵੀ ਤੁਹਾਨੂੰ ਉਹਨਾਂ ਦਾ ਜਿਹੜੇ ਆਰਡਰ ਮਿਲਣ ਲੱਗ ਗਏ ਇਸ ਹਿਸਾਬ ਨਾਲ।
ਜੀ। ਹਾਂ, ਨਹੀਂ, ਉਹ ਤਾਂ ਪਿਛਲੇ ਵੀਹ ਬਾਈ ਸਾਲ ਤੋਂ ਹੀ ਹੋ ਰਿਹਾ, ਜਦੋਂ ਦੋ ਹਜ਼ਾਰ ਤਿੰਨ ਚ ਆਇਆ ਸੀ ਉਦੋਂ ਤੋਂ ਕੰਟੀਨਿਊ ਚੱਲ ਰਿਹਾ।
ਹੂੰ
ਪਰ ਨੰਬਰ ਆਫ ਟਾਈਟਲ ਵੀ ਕਿੰਨੇ ਹੋ ਗਏ ਨਾ, ਛੇ ਹਜ਼ਾਰ।
ਹੂੰ ਜੀ
ਮਤਲਬ ਇਹ ਨਹੀਂ ਕਿ ਇਕੱਲੇ ਇੱਥੋਂ ਦੇ ਲੇਖਕਾਂ ਦੇ, ਉੱਥੋਂ ਜਿਵੇਂ ਗੁਰਦਿਆਲ ਸਿੰਘ ਜੀ ਨੇ, ਗੁਰਦਿਆਲ ਸਿੰਘ ਜੀ ਦੀਆਂ ਸਾਰੀਆਂ ਕਿਤਾਬਾਂ ਅਸੀਂ ਪਬਲਿਸ਼ ਕੀਤੀਆਂ, ਬਾਰਾਂ ਕਿਤਾਬਾਂ ਨੇ।
ਜੀ ਜਿਹੜੇ ਮੜੀ ਮੜੀਆਂ ਦੀਵੇ ਵਾਲੇ।
ਕਮਲ ਸਾਹਿਬ ਦੀਆਂ ਮੜੀ ਦਾ ਦੀਵਾ, ਪਰਸਾ, ਅਨਹੋਏ, ਅਚਾਨੀ ਰਾਤ, ਅੰਨੇ ਘੋੜਿਆ ਦਾਨ, ਆਥਣ ਉਗਣ, ਇਹ ਸਾਰੀਆਂ ਕੀਤੀਆਂ।
ਹੂੰ
ਜਸਵੰਤ ਸਿੰਘ ਕਮਲ ਦਾ ਪੂਰਾ ਸੈੱਟ ਪਬਲਿਸ਼ ਕੀਤਾ। ਬਲਦੇਵ ਸਿੰਘ ਦੀਆਂ ਬਹੁਤ ਸਾਰੀਆਂ ਕਿਤਾਬਾਂ, ਕੇ ਐਲ ਗਰਗ ਦੀਆਂ, ਕਿਰਪਾਲ ਕਜਾਕ ਦੀਆਂ, ਸੁਖਜੀਤ ਦੀਆਂ।
ਹੂੰ
ਫਿਰ ਜੇ ਨਾਟਕਾਂ ਦੀ ਗੱਲ ਕਰੀਏ, ਗੁਰਸ਼ਰਨ ਭਾਜੀ, ਕੇਵਲ ਧਾਲੀਵਾਲ, ਪਾਲੀ ਭੁਪਿੰਦਰ, ਡਾਕਟਰ ਸਵਰਾਜ ਵੀਰ, ਇਹ ਔਰ ਸਾਰੀਆਂ ਕਿਤਾਬਾਂ ਟੈਕਸਟ ਦੇ ਰੂਪ ਦੇ ਵਿੱਚ ਪੜ੍ਹਾਈਆਂ ਵੀ ਜਾਂਦੀਆਂ ਨੇ ਬੀ ਐਮ ਏ ਦੇ ਵਿੱਚ।
ਹੂੰ ਬਿਲਕੁਲ ਜਾਂਦੀ ਹੈ ਸਾਰੀਆਂ। ਹਾਂਜੀ, ਤੇ ਮੈਨੂੰ ਉਹ ਦੱਸੋ ਵੀ ਤੁਸੀਂ ਤਾਂ ਆਪਦਾ ਕੰਮ ਸ਼ੁਰੂ ਕੀਤਾ ਸੀ ਉੱਨੀ ਸੌ ਅਠਾਨਵੇਂ ਚ, ਤੇ ਜਿਹੜੇ ਨਾਨਕ ਸਿੰਘ ਦੇ ਨਾਵਲ ਹੈ ਜਾਂ ਜਸਵੰਤ ਕੰਵਲ ਦੇ ਆ, ਸਾਰਾ ਉਹ ਜਿਹੜਾ ਪਹਿਲਾ ਲਿਟਰੇਚਰ ਆ ਸਾਰਾ, ਉਹ ਤਾਂ ਤੁਹਾਡੀ ਸ਼ੁਰੂਆਤ ਤੋਂ ਵੀ ਪਹਿਲਾਂ ਦਾ ਉਹ ਛਪਿਆ ਹੋਇਆ ਸੀ,
ਜੀ। ਹਾਂਜੀ, ਉਹ ਤਾਂ ਉਹ ਤਾਂ ਪਹਿਲਾਂ ਦਾ ਸੀ ਜੀ, ਫਿਰ ਸਾਨੂੰ ਰਾਈਟ ਮਿਲ ਗਏ ਸੀ ਉਹਨਾਂ ਦੇ।
ਤੁਸੀਂ ਫਿਰ ਉਹ ਆਪ ਛਾਪਣਾ ਸ਼ੁਰੂ ਕਰ।
ਕਮਲ ਸਾਹਿਬ ਦੀ ਲਾਸਟ ਕਿਤਾਬ ਅਸੀਂ ਪਬਲਿਸ਼ ਕੀਤੀ ਧੁਰ ਦਰਗਾਹ, ਤੇ ਨਾਲ ਹੀ ਉਹਨਾਂ ਨੇ ਰਾਈਟ ਦਿੱਤੇ ਸੀ ਆਪਣੀਆਂ ਸਾਰੀਆਂ ਕਿਤਾਬਾਂ ਦੇ।
ਅੱਛਾ, ਹਾਂ, ਕਿਉਂਕਿ ਪਹਿਲਾਂ ਉਹ ਸ਼ਾਇਦ ਛਪਾਉਂਦੇ ਨੇ ਦਿੱਲੀ ਤੋਂ ਜਾਂ ਹੋਰ ਕਿਸੇ ਤੋਂ, ਕਦੇ ਕਿਤੋਂ, ਕਿਉਂਕਿ ਉਦੋਂ ਆਪਣੇ ਕੋਲੇ ਪਬਲੀਕੇਸ਼ਨਸ ਬਹੁਤੀਆਂ ਹੈ ਨਹੀਂ ਸੀਗੀਆਂ।
ਉਹ ਵੱਖਰੀ ਵੱਖਰੀ, ਕਦੀ ਦਿੱਲੀ ਤੋਂ, ਕਦੀ ਸਮਾਣਾ, ਕਦੀ ਚੰਡੀਗੜ੍ਹ, ਅਲੱਗ-ਅਲੱਗ ਹੈ ਨਹੀਂ ਸੀ। ਹਾਂਜੀ, ਫਿਰ ਧੁਰ ਦਰਗਾਹ ਜਦੋਂ ਉਹਨਾਂ ਨੇ ਕੀਤੀ, ਮੈਨੂੰ ਦਿੱਤੀ ਲਾਸਟ, ਕਹਿੰਦੇ ਮੇਰੀ ਆਖਰੀ ਕਿਤਾਬ ਹੈ, ਇਹ ਤੋਂ ਬਾਅਦ ਨਹੀਂ ਮੈਂ ਲਿਖਾਂਗਾ।
ਹਾਂ। ਹੂੰ ਹੂੰ
ਲਿਖਿਆ ਵੀ ਨਹੀਂ ਉਦੋਂ ਬਾਅਦ ਉਹਨਾਂ ਨੇ, ਲੇਕਿਨ ਉਹ ਪੁੰਨਿਆਂ ਤੋਂ ਚਾਨਣ ਦਾ ਬਾਅਦ ਸੈਕੰਡ ਪਾਰਟ ਸੀ ਸਵੈ ਜੀਵਨੀ, ਤੇ ਉਹਨਾਂ ਦੇ ਨਾਵਲ ਸਾਰੇ ਅਸੀਂ ਪਬਲਿਸ਼ ਕੀਤੇ, ਹੁਣ ਕਈ ਐਡੀਸ਼ਨ ਛਪ ਚੁੱਕੇ ਆ।
ਹੂੰ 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 ਜੀ। ਅੱਛਾ, ਇਹਦੇ ਇਹ ਤੋਂ ਇਲਾਵਾ ਤੁਸੀਂ ਹਿੰਦੀ ਤੇ ਹੋਰ ਕਿਸੇ ਭਾਸ਼ਾ ਦੀ, ਉਹ ਇੰਗਲਿਸ਼ ਦੀਆਂ ਇਹਨਾਂ ਵੀ ਇਹਨਾਂ ਦੀਆਂ ਵੀ ਕਰ?
ਇੰਗਲਿਸ਼ ਦੇ ਕੋਈ ਸੌ ਦੇ ਕਰੀਬ ਟਾਈਟਲ ਅਸੀਂ ਪਬਲਿਸ਼ ਕੀਤੇ ਆ, ਹਿੰਦੀ ਦੇ ਵੀ ਸੌ, ਸਵਾ ਸੌ, ਡੇਢ ਸੌ ਟਾਈਟਲ ਹੋ ਗਏ ਹੋਣੇ ਲਗਭਗ ਇੰਨੇ ਪਬਲਿਸ਼ ਕੀਤੇ।
ਅੱਛਾ, ਤੇ ਟਰਾਂਸਲੇਸ਼ਨ ਕਿੰਨੀਆਂ ਕੁ ਕਿੰਨੀਆਂ ਪੁਸਤਕਾਂ?
ਹਾਂ, ਟਰਾਂਸਲੇਸ਼ਨ ਬਹੁਤ ਵੱਡਾ ਵਿਸ਼ਾ ਜੀ। ਟਰਾਂਸਲੇਸ਼ਨ ਕੋਈ ਦੋ ਸੌ ਕਿਤਾਬ ਅਸੀਂ ਟਰਾਂਸਲੇਟ, ਸਭ ਤੋਂ ਪਹਿਲੀ ਅਗਰ ਕਿਤਾਬ ਅਸੀਂ ਅਨੁਵਾਦ ਪਬਲਿਸ਼ ਸ਼ੁਰੂ ਕੀਤਾ ਸੀਗਾ, ਉਹ ਸੀ ਦਾ ਓਲਡ ਮੈਨ ਐਂਡ the sea.
ਹੂੰ ਹੂੰ ਛੋਟੀ ਛੋਟੀ ਜਿਹੀ ਕਿਤਾਬ ਸੀ ਉਹ।
Old Man and the Sea, ਮੇਰੇ ਭਰਾ ਪਵਨ ਗੁਲਾਟੀ ਨੇ ਉਹ ਗਿਆਰਾਂ ਐਡੀਸ਼ਨ ਉਹਦੇ ਪਬਲਿਸ਼ ਹੋ ਚੁੱਕੇ, ਨੋਬਲ ਪ੍ਰਾਈਜ਼ ਮਿਲਿਆ ਉਸ ਨੂੰ ਕਿਤਾਬ ਨੂੰ, ਤੇ ਉਹ ਅਸੀਂ ਪਬਲਿਸ਼ ਕੀਤੀ।
ਹਾਂ, ਮੇਰੇ ਮੇਰੇ ਕੋਲ ਪਈ ਆ ਪਵਨ ਦੀ।
ਸਭ ਤੋਂ ਪਹਿਲੀ ਸਾਡੀ ਉਹ ਕਿਤਾਬ ਸੀ।
ਜੀ।
ਫਿਰ ਲਾਲ ਸਿੰਘ ਦਿਲ ਦੀਆਂ, ਫਿਰ ਸਤਰੰਗੀ ਪੀਂਘ, ਜਗਜੀਤ ਸਿੰਘ ਨੰਦ ਦੀਆਂ ਕਿਤਾਬਾਂ ਬਹੁਤ ਸਾਰੀਆਂ, ਬਘਿਆੜਾਂ ਦੇ ਬਸ, ਫਿਰ ਸਪਾਰਟੈਕਸ ਫਾਦਰ ਸਾਹਿਬ ਨੇ ਅਨੁਵਾਦ ਕੀਤਾ।
ਹੂੰ ਹੂੰ ਹੂੰ
ਰਸ਼ੀਅਨ ਲਿਟਰੇਚਰ ਬਹੁਤ ਸਾਰਾ ਜਮੀਲਾ ਸੀ, ਦਰਸ਼ਨ ਗਿੱਲ ਨੇ ਅਨੁਵਾਦ ਕੀਤਾ, ਔਰ ਕੁੱਤਾ ਆਦਮੀ ਮੇਰੇ ਫਾਦਰ ਸਾਹਿਬ ਨੇ ਅਨੁਵਾਦ ਅਨੁਵਾਦ ਕੀਤਾ।
ਹੂੰ
ਸੁਨਹਿਰਾ ਗੁਲਾਬ ਅਸੀਂ ਪਬਲਿਸ਼ ਕੀਤੀ, ਸੁਖਵੀਰ ਦੀ ਅੱਗ ਦਾ ਦਰਿਆ ਉਹਨਾਂ ਦਾ ਕੀਤਾ। ਫਿਰ ਦਸਤੋਵਸਕੀ ਦੀਆਂ ਕਿਤਾਬਾਂ ਕੀਤੀਆਂ, ਸਪਾਰਟੈਕਸ ਫਾਦਰ ਸਾਹਿਬ ਨੇ ਕੀਤਾ, ਫਿਰ ਰੂਟਸ ਅਸੀਂ ਕੀਤਾ, ਡਾਕਟਰ ਦਲਜੀਤ ਸਿੰਘ ਨੇ ਜਿਹੜਾ ਪਬਲਿਸ਼ ਕੀਤਾ, ਅਨੁਵਾਦ ਕੀਤਾ ਸੀ।
ਅੱਛਾ, ਰੂਟਸ ਵੀ ਕੀਤਾ, ਬਹੁਤ ਬਹੁਤ ਵੱਡੀ ਕਿਤਾਬ।
ਔਰ ਕਰੀਬ ਦੋ ਸੌ ਦੇ ਕਰੀਬ ਟਾਈਟਲ ਹੈ ਜਿਹੜੇ ਹੁਣ ਵੀ ਲਗਾਤਾਰ ਸਾਲ 'ਚ ਪੰਜ ਚਾਰ ਕਿਤਾਬਾਂ ਅਸੀਂ ਅਨੁਵਾਦਿਤ ਪਬਲਿਸ਼ ਕਰਦੇ ਰਹਿੰਦੇ।
ਤੇ ਕਿੰਨੀਆਂ ਕਿਤਾਬਾਂ ਤੁਸੀਂ ਆਨਲਾਈਨ ਹੁਣ ਕਰ ਦਿੱਤੀਆਂ?
ਹੰਡਰਡ ਪਰਸੈਂਟ ਹੈ ਜੀ ਹੁਣ ਤਾਂ ਸਾਰੀਆਂ ਕਿਤਾਬਾਂ ਅਸੀਂ ਕੈਟਾਲੌਗ ਭੇਜ ਦਿੰਦੇ, ਜਿਹੜੀਆਂ ਮਰਜ਼ੀ ਮੰਗਾਵੇ ਅਸੀਂ ਭੇਜ ਦਈਦੇ,
ਸੌ ਪਰਸੈਂਟ ਆਨਲਾਈਨ। ਤੇ ਦੋਨਾਂ ਦੀ ਪ੍ਰਾਈਸ 'ਚ ਕਿੰਨਾ ਕੁ ਫਰਕ ਹੁੰਦਾ?
ਕੋਈ ਫਰਕ ਨਹੀਂ, ਉਹਦੀ ਸ਼ਿਪਿੰਗ ਚਾਰਜੇਸ ਐਕਸਟਰਾ ਪੈਂਦੀ ਹੈ ਬਸ।
ਕੋਈ
ਜਿਹੜੇ ਇਹਨਾਂ ਕਿਤਾਬਾਂ, ਆਹ ਕਿਤਾਬਾਂ ਮਹਿੰਗੀਆਂ ਮਿਲਦੀਆਂ ਕਿ ਆਨਲਾਈਨ ਮਹਿੰਗੀਆਂ ਮਿਲਦੀਆਂ?
ਨਹੀਂ, ਜੇ ਤਾਂ ਸਾਡੇ ਤੋਂ ਡਾਇਰੈਕਟ ਮੰਗਾਉਂਦਾ ਫਿਰ ਤਾਂ ਉਹਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ।
ਅਸੀਂ ਤਾਂ ਕਹਿੰਦੇ ਲਈ ਵੀ ਉਹ ਬਾਈ ਚੌਵੀ ਡਾਲਰ ਸ਼ਿਪਿੰਗ ਪੈਂਦੀ ਹੈ।
ਅੱਛਾ
ਉਹ ਚਾਹੇ ਤੁਸੀਂ ਇੱਕ ਕਿਤਾਬ ਮੰਗਾਓ, ਚਾਹੇ ਤੁਸੀਂ ਅੱਠ ਕਿਤਾਬਾਂ ਮੰਗਾ ਲਓ, ਕਿਉਂਕਿ ਬਾਈ weight ਆਉਂਦਾ ਉਹਦਾ।
ਅੱਛਾ। ਤੇ ਆਨਲਾਈਨ ਦਾ ਰੇਟ ਕੀ ਫਿਰ ਉਦੋਂ ਘੱਟ ਸਸਤੀ ਹੋ?
ਨਹੀਂ, ਸੇਮ ਪ੍ਰਾਈਸ ਪਲੱਸ ਸ਼ਿਪਿੰਗ, ਹੋਰ ਕੋਈ ਚਾਰਜ ਨਹੀਂ ਲੈਂਦੇ।
ਅੱਛਾ।
ਸ਼ਿਪਿੰਗ ਚਾਰਜ ਲੈਂਦੇ ਆ। ਸ਼ਿਪਿੰਗ ਉਹ ਇੱਕ ਕਿਤਾਬ ਦੀ ਵੀ ਬਾਈ ਡਾਲਰ ਹੈ, ਜੇ ਦਸ ਮੰਗਾ ਲਏ, ਅੱਠ ਮੰਗਾ ਲਏ, ਤਾਂ ਵੀ ਬਾਈ ਡਾਲਰ ਹੈ, ਕਿਉਂਕਿ ਉਹ ਸ਼ਿਪ ਦਾ ਤਾਂ ਪਾਰਸਲ ਦੇ ਪੈਕਿੰਗ ਮਿਨੀਮਮ ਜਿਹੜਾ ਮੈਕਸਿਮਮ weight ਲਈ ਵੀ ਤਿੰਨ ਚਾਰ ਕਿਲੋ ਦਾ ਪੈਕਟ ਹੈ ਕੈਨੇਡੀਅਨ ਪੋਸਟ ਦੇ ਵਿੱਚ, ਤੇ ਉਹਨੇ 'ਚ ਹੀ ਜਾਂਦਾ, ਚਾਹੇ ਇੱਕ ਮੰਗਾ ਲਓ, ਚਾਹੇ ਦਸ ਮੰਗਾ ਲਓ।
ਹੂੰ। ਆਹ ਜਿੰਨਾ ਉਹਦਾ, ਕਿਉਂਕਿ ਉਹਦੇ ਤਾਂ weight ਦੇ ਹਿਸਾਬ ਨਾਲ। ਹੂੰ। ਠੀਕ।
ਲੇਕਿਨ weight ਅਗਰ weight ਵੱਧ ਗਿਆ, ਦੋ ਡਾਲਰ ਵੱਧ ਜਾਣਗੇ।
ਹੂੰ।
ਲੇਕਿਨ ਅਸੀਂ ਸਭ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇੱਕ ਨਾ ਮੰਗਾਓ, ਪੰਜ ਚਾਰ ਕਿਤਾਬਾਂ ਮੰਗਾ ਲਓ, ਤੁਹਾਨੂੰ ਫਾਇਦਾ ਹੋਵੇ।
ਆਹ ਫਿਰ ਤੁਹਾਨੂੰ ਵੀ ਸਸਤਾ ਪੈਂਦਾ। ਹਾਂ।
ਉਹ ਫਿਰ ਥੋੜਾ ਬਹੁਤਾ ਡਿਸਕਾਊਂਟ ਵੀ ਕਰਦੇ ਤਾਂ ਕਿ ਅਗਲੇ ਨੂੰ ਫੀਲ ਨਾ ਹੋਵੇ, ਅਗਰ ਦਸ ਮੰਗਾ ਰਿਹਾ ਤਾਂ ਅਸੀਂ ਡਿਸਕਾਊਂਟ ਵੀ ਦੇ ਦਿੰਦੇ
ਤੁਸੀਂ ਹੁਣ ਸਾਡੇ ਸ਼ਹਿਰ ਆਏ ਹੋ, ਤੁਸੀਂ ਮੈਂ EDMONTON ਵੀ ਜਾ ਆਏ ਹੋ।
ਹਾਂ। EDMONTON ਦਸ ਦਿਨ ਲਾ ਕੇ ਆਇਆ
ਹਾਂ, ਇਹਨਾਂ ਦੋਹਾਂ ਸ਼ਹਿਰਾਂ ਦੀ ਜੇ ਆਪਾਂ ਗੱਲ ਕਰੀਏ, ਇਹਨਾਂ ਦੋਹਾਂ ਸਾਡੇ ਜਿਹੜੇ ਆਪਾਂ ਜੇ ਇਕੱਲਾ ਇੰਨਾ ਕੁ ਸੋਚਾਂ ਵੀ ਅਲਬਰਟਾ ਦੇ ਵਿੱਚ ਜ਼ਿਆਦਾ ਤੁਹਾਨੂੰ ਮਤਲਬ ਜਿਹੜੇ ਤੁਹਾਡੇ ਕਹਿ ਸਕਦੇ ਵੀ ਖਰੀ- ਖਰੀਦਣ ਵਾਲੇ ਜ਼ਿਆਦਾ ਹੈ ਕਿ ਇਹਦੇ ਮੁਕਾਬਲੇ 'ਚ ਬੀ ਸੀ ਤੇ ਟੋਰਾਂਟੋ ਆ, ਕਿਉਂਕਿ ਉੱਥੇ ਗਿਣਤੀ ਵੀ ਬਹੁਤ ਜ਼ਿਆਦਾ ਹੈ।
ਜੀ। ਨਹੀਂ, ਬੀਸੀ ਟੋਰਾਂਟੋ ਤਾਂ ਗਿਣਤੀ ਜ਼ਿਆਦਾ, ਨੰਬਰ ਇੱਕ ਬੀਸੀ 'ਚ ਆਉਂਦਾ, ਨੰਬਰ ਇੱਕ ਤਾਂ ਸਰੀ ਆਉਂਦਾ, ਨੰਬਰ ਦੋ ਤੇ ਫਿਰ ਟੋਰਾਂਟੋ ਆ ਜਾਂਦਾ, ਨੰਬਰ ਤਿੰਨ ਤੇ Calgary ਹੈ, ਚਾਰ ਤੇ EDMONTON ਹੈ।
ਨੰਬਰ ਵਨ, ਹਾਂਜੀ। ਅੱਛਾ। ਹਾਂ ਹਾਂ।
ਇੱਕ ਤਾਂ ਇੱਕ ਤਰ੍ਹਾਂ ਬਰਾਬਰ ਜੇ ਹੋ ਚੁੱਕਿਆ ਉਹ, ਕਿਉਂਕਿ ਵਿਨੀਪੈਗ ਸ਼ੁਰੂ ਅਸੀਂ ਪਿਛਲੇ ਸਾਲ ਕੀਤਾ, ਬਹੁਤ ਵਧੀਆ ਰਿਸਪਾਂਸ ਮਿਲਿਆ ਉੱਥੋਂ।
ਇਹ ਤੇ ਵਿਨੀਪੈਗ ਫਿਰ ਪੰਜ ਨੰਬਰ ਤੇ ਜਾਵਾਂ।
ਲੇਕਿਨ ਐਤਕੀ ਵੀ ਜਾ ਕੇ ਆਇਆ, ਸੋਹਣਾ ਸੀ। ਹੁਣ ਸੈਸਕਾਟੂਨ ਵੀ ਦੋ ਵਾਰੀ ਲਾ ਲਿਆ ਸੀ।
ਹੂੰ ਹੂੰ।
ਕਲੋਨੇ ਅਸੀਂ ਲਗਾਤਾਰ ਲਾਉਂਦੇ ਹਾਂ, ਕਲੋਨਾ ਬਹੁਤ ਵਧੀਆ ਮਿਲਦਾ ਰਿਸਪਾਂਸ।
ਸੈਸਕਾਟੂਨ ਵੀ ਤੁਹਾਨੂੰ ਵਾਰਾ ਖਾ ਜਾਂਦਾ, ਕਿਉਂਕਿ ਸੈਸਕਾਟੂਨ ਤਾਂ ਆਬਾਦੀ ਆਪਣੀ ਬਹੁਤ ਹੀ ਜ਼ਿਆਦਾ।
ਨਹੀਂ, ਫਿਰ ਵੀ ਪੰਦਰਾਂ ਹਜ਼ਾਰ ਦੀ ਆਬਾਦੀ ਹੈਗੀ ਆ ਉੱਥੇ, ਕਿਉਂਕਿ ਪਿਛਲੇ ਸਾਲ ਹੀ ਮੈਂ ਪਹਿਲੀ ਵਾਰੀ ਗਿਆ, ਜਾਣਾ ਸੀ EDMONTON ਤੋਂ ਵਿਨੀਪੈਗ ਤੇ ਸੈਸਕਾਟੂਨ ਹੀ ਪਲਾਨ ਕੀਤਾ ਸੀ।
ਹੂੰ ਜੀ।
ਉਹ ਪਹਿਲਾਂ ਇੱਕ ਮਹੀਨਾ ਪਹਿਲਾਂ ਪਲਾਨ ਕਰ ਲਿਆ ਸੀ ਮੇਰੇ ਦੋਸਤਾਂ ਨੇ, ਲਵਾਇਆ, ਤਿੰਨ ਦਿਨ ਹੀ ਲਾਇਆ ਉੱਥੇ।
ਹੂੰ
ਕੱਲ ਵੀ ਤਿੰਨ ਦਿਨ ਲਾ ਕੇ ਆਇਆ ਸੈਸਕਾਟੂਨ। ਵਿਨੀਪੈਗ ਮੈਂ ਅੱਠ ਨੌ ਦਿਨ ਲਾਏ, ਤੇ ਇਹ ਵੀ EDMONTON ਵੀ ਤੇ ਤੁਹਾਡੇ ਇੱਥੇ Calgary ਤਾਂ ਹਰ ਵਾਰੀ ਆਪਾਂ ਅੱਠ ਨੌ ਦਿਨ ਲਾਉਂਦੇ ਹੀ ਲਾਉਂਦੇ।
ਹੂੰ। ਵਿਨੀਪੈਗ ਤਾਂ ਹੁਣ ਕਾਫੀ ਗਿਣਤੀ। ਹਾਂ ਹਾਂ ਬਿਲਕੁਲ। ਨਾਲੇ ਸਾਡਾ ਤੁਸੀਂ ਆਹ ਜਿਹੜਾ ਮੇਲਾ ਲੱਗਦਾ ਇੱਥੇ ਬਕਾਇਦਾ ਉਹਦੇ।
ਮੇਲੇ 'ਚ ਮੈਂ ਸਗੋਂ ਨਾਰਾਜ਼ ਹੁੰਦੇ ਨੇ ਬ੍ਰਾਹਮਣ ਡਿਊਲੀ, ਸਾਡੇ ਮੇਲੇ 'ਚ ਨਹੀਂ ਆਉਂਦੇ। ਮੈਂ ਕਿਹਾ ਆ ਜਾਣਾ, ਪੰਜ ਚਾਰ ਸਾਲਾਂ ਬਾਅਦ ਹੀ ਆਇਆ ਜਾਂਦਾ।
ਹੂੰ।
ਐਤਕੀ ਫਿਰ ਪਲਾਨ ਹੀ ਇਸ ਤਰ੍ਹਾਂ ਕੀਤਾ ਲੈ ਮੇਲਾ ਵੀ ਉਹ 'ਚ ਇਨਵੋਲਵ ਹੋ ਜਾਣ।
ਨਹੀਂ, ਉਹਦੇ ਉਹਦੇ ਚ ਅਸਲ ਚ ਨਾ ਕਾਫੀ ਗਿਣਤੀ ਚ ਲੋਕ ਉੱਥੇ ਹੁੰਦੇ ਆ।
ਨੈਚੁਰਲੀ ਉਹ ਕਰਾਊਡ ਹੁੰਦਾ ਦਸ ਪੰਦਰਾਂ ਹਜ਼ਾਰ ਲੋਕ,
ਕਰਾਊਡ ਹੁੰਦਾ, ਨਾਲੇ ਤੁਰਦੇ ਫਿਰਦੇ ਗੇੜਾ ਮਾਰਦੇ ਕਿਤੇ ਨਿਗਾਹ ਪੈ।
ਨਾਲੇ ਬਹੁਤ ਸਾਰੇ ਟਰੱਕਿੰਗ ਜਿਹੜੇ ਬਿਜ਼ੀ ਹੁੰਦੇ ਨੇ, ਵਰਕਿੰਗ ਡੇ ਦੇ ਵਿੱਚ ਨਹੀਂ ਆ ਸਕਦੇ, ਤੇ ਅਸੀਂ ਉਹੀ ਫਾਇਦਾ ਉਠਾਇਆ ਲਈ ਵੀ ਉੱਥੇ ਵੱਧ ਤੋਂ ਵੱਧ ਲੋਕਾਂ ਨੇ ਸ਼ਾਮਲ ਹੋਣਾ, ਤੇ ਉਹ ਤਿੰਨ ਦਿਨ ਉੱਥੇ ਟੈਂਟ ਲਾ ਕੇ, ਵੱਡਾ ਟੈਂਟ ਲਾ ਕੇ ਤੇ ਡਿਸਪਲੇ ਕੀਤਾ ਜਾਵੇ, ਤੇ ਉਸ ਤੋਂ ਬਾਅਦ ਫਿਰ ਤਿੰਨ ਦਿਨ ਅਸੀਂ ਗ੍ਰੀਨ ਪਲਾਜ਼ੇ ਚਲਾਵਾਂਗੇ।
ਹੂੰ ਹੂੰ।
ਔਰ ਮੈਨੂੰ ਵਧੀਆ ਕਿ ਪਾਠਕਾਂ ਨੂੰ ਸਾਰੀਆਂ ਕਿਤਾਬਾਂ ਮਿਲ ਜਾਣ।
ਠੀਕ, ਮਿਲ ਜਾਣਾ। ਹੁਣ ਤੁਸੀਂ ਦਿਓ ਪੂਰਾ ਆਪਦਾ ਕਿੱਥੇ, ਅਹ, ਕਦੋਂ, ਕਿੰਨੇ ਵਜੇ ਤੁਸੀਂ ਲਾਉਣਾ ਹੈਗਾ?
ਹਾਂਜੀ, ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਸੱਤ ਵਜੇ ਤੱਕ ਕੱਲ੍ਹ ਔਰ ਪਰਸੋਂ ਗ੍ਰੀਨ ਪਲਾਜ਼ਾ।
ਕੱਲ ਤੇ ਪਰਸੋਂ ਜਿਹੜੀ ਇਕੱਤੀ ਤੇ ਇੱਕ ਨੂੰ ਉੱਥੇ।
ਹਾਂ, ਬੁੱਧਵਾਰ ਤੇ ਵੀਰਵਾਰ ਤੀਹ ਤੇ ਇਕੱਤੀ, ਹਾਂਜੀ ਉੱਥੇ। ਫਿਰ ਇੱਕ ਦੋ ਤਿੰਨ ਨੂੰ ਪ੍ਰੇਰੀ ਵਿੰਡ ਪਾਰਕ, ਉਹ ਵੀ ਸਵੇਰ ਤੋਂ ਸ਼ਾਮ ਤੱਕ।
ਅੱਛਾ ਅੱਛਾ।
ਜਿਵੇਂ ਮੇਲੇ ਵਾਲੇ ਦਿਨ ਤਾਂ ਰਾਤ ਦੇ ਨੌ ਦਸ ਵੱਜ ਜਾਣੇ ਉੱਥੇ।
ਹਾਂ ਹਾਂ, ਜਦੋਂ ਲੇਟ ਹੋ
ਫਿਰ ਚਾਰ ਪੰਜ ਛੇ ਨੂੰ ਸੋਮ ਮੰਗਲ ਬੁੱਧ ਫਿਰ ਉਹ ਗ੍ਰੀਨ ਪਲਾਜ਼ੇ ਦੇ ਵਿੱਚ ਲਾਵਾਂਗੇ, ਫਿਰ ਦਸ ਤੋਂ ਸੱਤ ਹੀ ਹੋਏਗਾ।
ਫਿਰ ਗ੍ਰੀਨ, ਮਤਲਬ ਮੈਂ ਮੇਨ ਗ੍ਰੀਨ ਪਲਾਜ਼ੇ 'ਚ ਹੀ ਲੱਗਦਾ, ਉਹ ਜਿਹੜੇ ਇੱਥੋਂ ਵੀ ਲੋਕਲ ਜਿਹੜੇ ਲਾਉਂਦੇ ਸਾਡੇ ਉਹ ਵੀ ਉੱਥੇ।
ਹਾਂਜੀ, ਪੰਜ ਦਿਨ ਪੰਜ ਦਿਨ ਉੱਥੇ ਟਰੈਵਲ ਵਰਲਡ ਦੇ ਅੱਗੇ ਬਰਾਂਡੇ ਦੇ ਵਿੱਚ ਲਾਉਂਦੇ, ਡਾਕਟਰ ਭੁੱਲਰ ਪਲਾਜ਼ਾ ਮਸ਼ਹੂਰ ਹੈ, ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ।
ਹਾਂ ਹਾਂ, ਬੜਾ ਮਸ਼ਹੂਰ ਹੈ, ਹਾਂਜੀ। ਨਾ ਨਾਰਥ ਈਸਟ ਦਾ ਤਾਂ ਉਹ ਸੈਂਟਰ ਪਲੇਸ ਹੈ।
ਤੇ ਪੰਜ ਦਿਨ ਉਸੇ ਲਾਉਣਾ, ਤਿੰਨ ਦਿਨ ਮੇਲੇ ਦੇ ਵਿੱਚ ਲਾਵਾਂਗੇ, ਫਿਰ ਮੇਰੀ ਵਾਪਸੀ ਸਰੀ ਨੂੰ।
ਚਲੋ ਚਲੋ ਠੀਕ ਹੈ ਜੀ। ਤੇ ਹੁਣ ਕਿਉਂਕਿ ਤੁਹਾਡੇ ਤੋਂ ਅਸੀਂ ਗਜ਼ਲ ਸੁਣਨ ਦੇ ਬੜੇ ਇੱਛੁਕ ਹੁੰਦੇ ਆ, ਤੁਹਾਡੀਆਂ ਗਜ਼ਲਾਂ ਵੀ ਮੈਂ ਆਪਣੇ ਪ੍ਰੋਗਰਾਮ ਦੇ ਵਿੱਚ ਕਦੇ ਮਤਲਬ ਕਦੇ ਨਾ ਕਦੇ ਮਹੀਨੇ ਬਾਅਦ ਇੱਕ ਅੱਧੀ ਸ਼ਾਮਲ, ਕਿਉਂਕਿ ਸਾਨੂੰ ਕਿਉਂਕਿ ਤੁਹਾਡਾ ਇਹ ਸ਼ੌਕ ਹੈ, ਤੁਸੀਂ ਲਿਖਦੇ ਹੋ ਬਹੁਤ ਔਰ ਬਹੁਤ ਵਧੀਆ ਗਜ਼ਲ ਲਿਖਦੇ ਹੋ।
ਨਹੀਂ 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 ਨਹੀਂ, ਚਲੋ ਵਧੀਆ ਗੱਲ ਹੈ, ਤੁਸੀਂ ਸਾਨੂੰ
ਇਹਦੀ ਗੱਲ ਵੀ ਜਿਹੜੇ ਮੰਨੇ ਪਰਮੰਨੇ ਗਜ਼ਲ ਗੋ ਆ, ਉਹਨਾਂ ਦੇ ਵਿੱਚ ਤੁਹਾਡਾ ਨਾਮ ਹਮੇਸ਼ਾ ਸ਼ਾਮਲ ਹੁੰਦਾ।
ਚਲੋ
ਸੋ ਸਾਨੂੰ ਇਸ ਤੋਂ ਵੀ ਨਵਾਜ਼ੋ ਕਿ ਅਸੀਂ ਤੁਹਾਡੀ ਗਜ਼ਲ ਦੇ ਕੁਝ ਸ਼ੇਅਰ ਜਿਹੜੇ ਉਹ ਆਪਣੇ ਦਰਸ਼ਕਾਂ ਤੱਕ ਪਹੁੰਚਾ ਸਕੀਏ।
ਜੀ ਜੀ ਮੈਂ ਤੁਹਾਨੂੰ ਦੋ ਗਜ਼ਲਾਂ ਦੇ ਕੁਝ ਸ਼ੇਰ ਤੁਹਾਡੇ ਨਾਲ ਸਾਂਝੇ ਕਰ ਦਿੰਦਾ, ਕਿਉਂਕਿ ਹੋਰ ਜਗ੍ਹਾ ਸੁਣਾਈਆਂ ਨਹੀਂ ਉਹ,
ਜੀ। ਹੂੰ
ਕਿ ਇਹਨਾਂ ਦੀ ਹਿੰਮਤ ਇਹ ਕੀ ਬਣਨਗੇ, ਇਹ ਫੈਸਲੇ ਵੀ ਨਕਾਰ ਦਿੱਤੇ।
ਜੀ। ਹੂੰ ਹੂੰ
ਇਹਨਾਂ ਦੀ ਹਿੰਮਤ ਇਹ ਕੀ ਬਣਨਗੇ, ਇਹ ਫੈਸਲੇ ਵੀ ਨਕਾਰ ਦਿੱਤੇ।
ਜੀ।
ਅਸੀਂ ਤਾਂ ਸ਼ਬਦਾਂ ਦੇ ਬੀਜ ਜਿੱਥੇ ਵੀ ਥਾਂ ਮਿਲੀ ਹੈ ਖਿਲਾਰ ਦਿੱਤੇ।
ਖਿਲਾਰ ਦਿੱਤੇ, ਵਾਹ
ਅਸੀਂ ਤਾਂ ਸ਼ਬਦਾਂ ਦੇ ਬੀਜ ਜਿੱਥੇ ਵੀ ਥਾਂ ਮਿਲੀ ਹੈ ਖਿਲਾਰ ਦਿੱਤੇ।
ਜੀ।
ਜਦੋਂ ਖਿਜ਼ਾਵਾਂ ਦਾ ਦੌਰ ਆਇਆ, ਜਦੋਂ ਉਮੀਦਾਂ ਦੀ ਰੁੱਤ ਜਾਗੀ।
ਹੂੰ ਹੂੰ ਜੀ।
ਜਦੋਂ ਖਿਜ਼ਾਵਾਂ ਦਾ ਦੌਰ ਆਇਆ, ਜਦੋਂ ਉਮੀਦਾਂ ਦੀ ਰੁੱਤ ਜਾਗੀ, ਹਰੇਕ ਰੁੱਖ ਨੇ ਸਹੀ ਸਲਾਮਤ ਪੁਰਾਣੇ ਵਸਤਰ ਉਤਾਰ ਦਿੱਤੇ।
ਵਾਹ ਜੀ ਵਾਹ, ਵਾਹ ਵਾਹ
ਹਰੇਕ ਰੁੱਖ ਨੇ ਸਹੀ ਸਲਾਮਤ ਪੁਰਾਣੇ ਵਸਤਰ ਉਤਾਰ ਦਿੱਤੇ।
ਵਾਹ ਜੀ ਵਾਹ।
ਖੁਸ਼ੀ ਤੇ ਗਮ ਦੀ ਅਜਬ ਲੜਾਈ, ਮਗਰ ਕਿਸੇ ਨੂੰ ਨਾ ਰਾਸ ਆਈ।
ਹੂੰ
ਖੁਸ਼ੀ ਨੇ ਹਾਸਾ ਖਿਲਾਰ ਦਿੱਤਾ, ਗਮਾਂ ਨੇ ਹੰਝੂ ਖਿਲਾਰ ਦਿੱਤੇ।
ਹੂੰ ਜੋ ਖਿਲਾਰ ਦਿੱਤੇ, ਵਾਹ
ਖੁਸ਼ੀ ਨੇ ਹਾਸਾ ਖਿਲਾਰ ਦਿੱਤਾ, ਗਮਾਂ ਨੇ ਹੰਝੂ ਖਿਲਾਰ ਦਿੱਤੇ।
ਵਾਹ ਜੀ।
ਹਰੇਕ ਚਿਹਰਾ ਉਹ ਪੜ੍ਹ ਰਿਹਾ ਸੀ ਤੇ ਇੱਕ ਚਿਹਰੇ ਨੂੰ ਪੜ੍ਹ ਨਾ ਸਕਿਆ।
ਹੂੰ
ਹਰੇਕ ਚਿਹਰਾ ਉਹ ਪੜ੍ਹ ਰਿਹਾ ਸੀ ਤੇ ਇੱਕ ਚਿਹਰੇ ਨੂੰ ਪੜ੍ਹ ਨਾ ਸਕਿਆ, ਕਿ ਜਿਸ ਨੇ ਮੁਸ਼ਕਿਲ ਦੇ ਰਾਹ 'ਚ ਆਉਂਦੇ ਵੀ ਸਾਰੇ ਰਸਤੇ ਸ਼ਿੰਗਾਰ ਦਿੱਤੇ।
ਵਾਹ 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 ਜੀ ਵਾਹ,
ਕਿ ਜਿਸ ਨੇ ਮੁਸ਼ਕਿਲ ਦੇ ਰਾਹ 'ਚ ਆਉਂਦੇ ਵੀ ਸਾਰੇ ਰਸਤੇ ਸ਼ਿੰਗਾਰ ਦਿੱਤੇ।
ਕਮਾਲ।
ਔਰ ਆਖਰੀ ਸ਼ੇਰ ਕਿ ਮੈਂ ਕੱਲ ਅੰਬਰ ਦੇ ਵੱਲ ਤੱਕ ਕੇ ਜੋ ਚੁੱਪ ਬਾਰੇ ਸੀ ਬਹਿਸ ਛੇੜੀ।
ਹੂੰ ਹੂੰ
ਮੈਂ ਕੱਲ ਅੰਬਰ ਦੇ ਵੱਲ ਤੱਕ ਕੇ ਜੋ ਚੁੱਪ ਬਾਰੇ ਸੀ ਬਹਿਸ ਛੇੜੀ, ਹਰੇਕ ਤਾਰੇ ਨੇ ਇੱਕ ਦੂਜੇ ਤੋਂ ਅੱਗੇ ਵੱਧ ਕੇ ਵਿਚਾਰ ਦਿੱਤੇ।
ਵੱਧ ਕੇ ਵਿਚਾਰ ਦਿੱਤੇ, ਵਾਹ ਜੀ
ਹਰੇਕ ਤਾਰੇ ਨੇ ਅੱਗੇ ਇੱਕ ਤੋਂ ਹਰੇਕ ਤਾਰੇ ਨੇ ਇੱਕ ਦੂਜੇ ਤੋਂ ਅੱਗੇ ਵੱਧ ਕੇ ਵਿਚਾਰ ਦਿੱਤੇ।
ਵਾਹ ਜੀ, ਬਹੁਤ
ਇਹਨਾਂ ਅਸੀਂ ਤਾਂ ਸ਼ਬਦਾਂ ਦੇ ਬੀਜ ਜਿੱਥੇ ਵੀ ਥਾਂ ਮਿਲੀ ਹੈ ਖਿਲਾਰ ਦਿੱਤੇ।
ਖਿਲਾਰ ਦਿੱਤੇ। ਬਹੁਤ ਖੂਬ ਜੀ, ਬਹੁਤ ਖੂਬ
ਦੂਸਰੀ ਗਜ਼ਲ ਦੇ ਕੁਛ ਸ਼ੇਰ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਕਿ ਉਦਾਸੀ ਕਰਦਿਆਂ ਹੋਇਆਂ ਅਮੂਮਨ ਛੱਤ ਨਹੀਂ ਮਿਲਦੀ।
ਜੀ। ਹੂੰ ਵਾਹ।
ਉਦਾਸੀ ਕਰਦਿਆਂ ਹੋਇਆਂ ਅਮੂਮਨ ਛੱਤ ਨਹੀਂ ਮਿਲਦੀ, ਜੇ ਕਿਧਰੇ ਛੱਤ ਮਿਲ ਜਾਂਦੀ ਵੀ ਹੈ ਰਾਹਤ ਨਹੀਂ ਮਿਲਦੀ।
ਹੂੰ ਰਾਹਤ ਨਹੀਂ ਮਿਲਦੀ, ਵਾਹ ਜੀ ਵਾਹ।
ਜੇ ਕਿਧਰੇ ਛੱਤ ਮਿਲ ਜਾਂਦੀ ਵੀ ਹੈ ਰਾਹਤ ਨਹੀਂ ਮਿਲਦੀ। ਸਾਡੇ ਚਾਹਣ ਤੇ ਵੀ ਉਹ ਕਦੇ ਇਕੱਠੇ ਨਹੀਂ ਮਿਲਦੇ।
ਹੂੰ ਹੂੰ
ਸਾਡੇ ਚਾਹਣ ਤੇ ਵੀ ਉਹ ਕਦੇ ਇਕੱਠੇ ਨਹੀਂ ਮਿਲਦੇ। ਕਦੇ ਮੂਰ ਕਦੇ ਸੂਰਤ ਨਹੀਂ ਮਿਲਦੀ, ਕਦੇ ਸੀਰਤ ਨਹੀਂ ਮਿਲਦੀ।
ਸੀਰਤ ਨਹੀਂ ਮਿਲਦੀ, ਵਾਹ ਜੀ ਵਾਹ, ਵਾਹ ਕਮਾਲ।
ਕਦੇ ਸੂਰਤ ਨਹੀਂ ਮਿਲਦੀ, ਕਦੇ ਸੀਰਤ ਨਹੀਂ ਮਿਲਦੀ।
ਹੂੰ ਹੂੰ
ਔਰ ਵਿਕਣ ਲਈ ਰੋਜ਼ ਹੀ ਬਾਜ਼ਾਰ ਦਾ ਚੱਕਰ ਲਗਾਉਂਦਾ ਹਾਂ।
ਅੱਛਾ।
ਵਿਕਣ ਲਈ ਰੋਜ਼ ਹੀ ਬਾਜ਼ਾਰ ਦਾ ਚੱਕਰ ਲਗਾਉਂਦਾ ਹਾਂ, ਕਦੇ ਗਾਹਕ ਨਹੀਂ ਮਿਲਦਾ, ਕਦੇ ਕੀਮਤ ਨਹੀਂ, ਕਦੇ ਗਾਹਕ ਨਹੀਂ ਮਿਲਦਾ, ਕਦੇ ਕੀਮਤ ਨਹੀਂ ਮਿਲਦੀ।
ਹੂੰ ਕਦੇ ਕੀਮਤ ਨਹੀਂ ਮਿਲਦੀ, ਵਾਹ ਜੀ ਵਾਹ। ਹੂੰ ਹੂੰ
ਕੋਈ ਤਾਂ ਇੱਕ ਦਿਨ ਦੇ ਵਿੱਚ ਹੀ ਅੰਬਰ ਤੇ ਛਾ ਜਾਵੇ।
ਜੀ।
ਕੋਈ ਤਾਂ ਇੱਕ ਦਿਨ ਦੇ ਵਿੱਚ ਹੀ ਅੰਬਰ ਤੇ ਛਾ ਜਾਵੇ, ਕਿਸੇ ਨੂੰ ਉਮਰ ਭਰ ਦੇ ਵਿੱਚ ਵੀ ਸ਼ੋਹਰਤ ਨਹੀਂ ਮਿਲਦੀ।
ਹੂੰ ਹੂੰ ਸ਼ੋਹਰਤ ਨਹੀਂ ਮਿਲਦੀ, ਵਾਹ ਜੀ।
ਕਿਸੇ ਨੂੰ ਉਮਰ ਭਰ ਦੇ ਵਿੱਚ ਵੀ ਸ਼ੋਹਰਤ ਨਹੀਂ ਮਿਲਦੀ। ਪਰ ਮੇਰੀ ਤੁਲਨਾ ਵੀ ਕਰਦਾ ਹੈ ਤਾਂ ਕਿਸ ਦੇ ਨਾਲ ਕਰਦਾ ਹੈ, ਮੇਰੀ ਤੁਲਨਾ ਵੀ ਕਰਦਾ ਹੈ ਤਾਂ ਉਸ ਦੇ ਨਾਲ ਕਰਦਾ ਹੈ ਕਿ ਜਿਸ ਦੇ ਨਾਲ ਮੇਰੀ ਇੱਕ ਵੀ ਆਦਤ ਨਹੀਂ ਮਿਲਦੀ, ਕਿ ਜਿਸ ਦੇ ਨਾਲ ਮੇਰੀ ਇੱਕ ਵੀ ਆਦਤ ਨਹੀਂ ਮਿਲਦੀ।
ਹੂੰ ਆਦਤ ਨਹੀਂ ਮਿਲਦੀ। ਵਾਹ ਵਾਹ ਵਾਹ।
ਔਰ ਅਨੇਕਾਂ ਪੁਸਤਕਾਂ ਪੜ੍ਹੀਆਂ ਮਗਰ ਸੰਤਾਲੀ ਤੋਂ ਵੱਡੀ, ਅਨੇਕਾਂ ਪੁਸਤਕਾਂ ਪੜ੍ਹੀਆਂ ਮਗਰ ਸੰਤਾਲੀ ਤੋਂ ਵੱਡੀ, ਕਿਸੇ ਇਤਿਹਾਸ ਵਿੱਚ ਵੀ ਇਸ ਤਰ੍ਹਾਂ ਹਿਜਰਤ ਨਹੀਂ ਮਿਲਦੀ, ਕਿਸੇ ਕਿਸੇ ਇਤਿਹਾਸ ਵਿੱਚ ਵੀ ਇਸ ਤਰ੍ਹਾਂ ਹਿਜਰਤ ਨਹੀਂ ਮਿਲਦੀ।
ਹੂੰ ਇੱਜ਼ਤ ਨਹੀਂ ਮਿਲਦੀ।
ਵਿਕਣ ਲਈ ਰੋਜ਼ ਹੀ ਬਾਜ਼ਾਰ ਦਾ ਚੱਕਰ ਲਗਾਉਂਦਾ ਹਾਂ, ਕਦੇ ਗਾਹਕ ਨਹੀਂ ਮਿਲਦਾ, ਕਦੇ ਕੀਮਤ ਨਹੀਂ।
ਹਾਂ, ਕਦੇ ਕੀਮਤ ਨਹੀਂ। ਵਾਹ ਜੀ ਵਾਹ, ਬਹੁਤ ਖੂਬ, ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਆਪਣੇ ਦੋ ਗਜ਼ਲਾਂ ਸਾਨੂੰ ਸਾਡੇ ਦਰਸ਼ਕਾਂ ਨੂੰ ਨਾਲ ਸਾਂਝੀਆਂ ਕੀਤੀਆਂ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ,
ਪਰ ਵੈਸੇ ਮੈਂ ਮੌਕੇ ਬ ਮੌਕੇ ਜਿਹੋ ਜਿਹਾ ਵੀ ਮੇਰਾ ਸਬਜੈਕਟ ਹੁੰਦਾ, ਮੈਂ ਕੋਈ ਨਾ ਕੋਈ ਗਜ਼ਲ ਤੁਹਾਡੀ ਲੱਭ ਕੇ ਜ਼ਰੂਰ ਸ਼ਾਮਲ ਕਰਦਾ, ਤੇ ਤੁਸੀਂ ਤੁਹਾਡੇ ਤੱਕ ਬਹੁਤ, ਤੁਸੀਂ ਉਹਨੂੰ ਦੇਖਦੇ ਹੋ, ਸੁਣਦੇ ਹੋ, ਨਾ ਸੁਣਦੇ ਹੋ, ਪਰ ਮੈਂ ਆਪਦੀ ਡਿਊਟੀ ਕਰੀ ਜਾਂਦਾ।
ਬਹੁਤ ਬਹੁਤ ਧੰਨਵਾਦ ਤੁਹਾਡੀ ਜ਼ਰਾ ਨਵਾਜ਼ੀ ਹੈ ਜੀ। ਤੁਸੀਂ ਮੈਂ ਜਿਹੜੇ ਜਿਹੜੇ ਪ੍ਰੋਗਰਾਮ ਮੈਂ ਸੁਣੇ ਨੇ ਉਹਨਾਂ 'ਚ ਹੁੰਦੀ ਹੈ ਮੈਨੂੰ ਪਤਾ, ਲੇਕਿਨ ਸਾਰੇ ਮੈਨੂੰ ਵੀ ਪੈ ਕੋ ਟਰੈਵਲ 'ਚ ਰਹਿਣਾ ਤੇ ਨਹੀਂ ਵੀ ਸੁਣੇ ਜਾ ਸਕਦੇ, ਮਾਫੀ ਚਾਹੁੰਦਾ ਉਸ ਗੱਲ ਦੀ।
ਹਾਂਜੀ। ਸੋ ਜੀ ਦਰਸ਼ਕੋ, ਇਹ ਜਾਣਕਾਰੀ ਤੁਹਾਡੇ ਤੱਕ ਤਾਂ ਪਹੁੰਚਾਈ ਹੈ ਕਿ ਜੇ ਤੁਸੀਂ ਪੁਸਤਕਾਂ ਦੀ ਖੋਜ ਵਿੱਚ ਹੋ, ਭਾਲ ਵਿੱਚ ਹੋ, ਜਿਹੜੀਆਂ ਮਿਆਰੀ ਪੁਸਤਕਾਂ ਇਹਨਾਂ ਕੋਲੋਂ ਮਿਲ ਸਕਦੀਆਂ। ਐਡਰੈਸ ਤੇ ਸਮਾਂ ਤੁਹਾਨੂੰ ਦੱਸ ਦਿੱਤਾ, ਗ੍ਰੀਨ ਪਲਾਜ਼ਾ ਬਿਲਕੁਲ ਸੈਂਟਰ 'ਚ ਆਪਣੇ ਨਾਰਥ ਈਸਟ ਦੇ। ਇਹਨਾਂ ਨੂੰ ਮਿਲੋ। ਪਿਛਲੇ ਅਗਲੇ ਅੱਠ ਦਿਨ ਤੁਸੀਂ ਇਹਨਾਂ ਨੂੰ ਉੱਥੇ ਨੇੜੇ ਤੇੜੇ ਮਿਲ ਸਕਦੇ ਹੋ। ਪਲਾਜ਼ਾ ਵੀ ਉੱਥੇ ਹੈ ਤੇ ਜਿਹੜਾ ਲੱਗਣਾ ਹੈਗਾ ਉੱਥੇ ਫੈਸਟ, ਸਾਲਾਨਾ ਮੇਲਾ, ਉਹ ਵੀ ਉੱਥੇ ਨੇੜੇ ਹੀ ਹੈ।
ਮੇਲਾ ਮੇਲਾ ਵੀ ਹਾਂ।
ਜਦੋਂ ਵੀ ਤੁਹਾਨੂੰ ਮੌਕਾ ਮਿਲੇ ਤੇ ਸਵੇਰ ਤੋਂ ਸ਼ਾਮ ਤੱਕ ਲਗਭਗ ਸਾਰਾ ਦਿਨ ਹੀ ਉੱਥੇ ਮਿਲ ਸਕਦੇ ਤੁਹਾਨੂੰ।
ਬਾਕੀ ਮੇਰੇ ਨਾਲ ਫੋਨ ਤੇ ਵੀ ਸੰਪਰਕ ਕਰ ਸਕਦੇ ਆ, ਛੇ ਸੌ ਚਾਰ ਛੇ ਸੌ ਚਾਰ ਸੱਤ ਸੌ ਪੰਜਾਹ ਜ਼ੀਰੋ ਇੱਕ ਸੌ ਉਨਾਨਵੇਂ, six zero four seven five zero zero one eight nine।
ਹਾਂ, ਤੁਸੀਂ ਫਿਰ ਆਪਦਾ ਨੰਬਰ ਦਿਓ।
ਦੂਜਾ ਮੇਰਾ ਇੰਡੀਆ ਦਾ ਨੰਬਰ ਵੀ ਇੱਥੇ ਚੱਲਦਾ, ਅਠਾਨਵੇਂ ਇੱਕ ਸੌ ਬਵੰਜਾ ਅਠਾਨਵੇਂ ਚਾਰ ਉਨਾਹਠ, ਉਸ ਤੇ ਵੀ ਕੰਟੀਨਿਊ ਗੱਲ ਕਰ ਸਕਦੇ ਹਾਂ।
ਸੋ ਬਹੁਤ ਮਿਹਰਬਾਨੀ ਜੀ, ਤੁਸੀਂ ਸਾਨੂੰ ਸਮਾਂ ਦਿੱਤਾ ਔਰ ਅਸੀਂ ਆਸ ਕਰਦੇ ਕਿ ਜਿਹੜੇ ਸਾਡੇ ਇੱਥੋਂ ਦੇ ਜਿਹੜੇ ਚਾਹਤ ਹੈ ਲੋਕਾਂ ਨੂੰ ਪੜ੍ਹਨ ਦੀ ਕਿਤਾਬਾਂ, ਉਹ ਤੁਹਾਡੇ ਤੱਕ ਜ਼ਰੂਰ ਪਹੁੰਚਣ।
ਬਿਲਕੁਲ ਜੀ, ਮੈਂ ਵੀ ਹਰ ਜਗ੍ਹਾ ਬਰਾੜ ਸਾਹਿਬ ਸਾਰਿਆਂ ਨੂੰ ਬੇਨਤੀ ਕਰਦਾ ਨਾ, ਕਿਤਾਬਾਂ ਆ ਕੇ ਦੇਖੋ, ਹੋ ਸਕਦਾ ਕਿਤਾਬਾਂ ਤੁਹਾਨੂੰ ਪੜ੍ਹਨਾ ਸ਼ੁਰੂ ਕਰ ਦੇਣ।
ਬਿਲਕੁਲ।
ਔਰ ਇਹ ਵੀ ਕਹਿਣਾ ਨਾ, ਜਿੱਥੇ ਜਾਵਾਂ ਮੇਰਾ ਕੱਖ ਨਾ ਰਹੇ, ਕਿਤਾਬਾਂ ਤੁਹਾਡੇ ਕੋਲ ਚਲੀਆਂ ਜਾਣ,
ਮੇਰਾ ਕੱਖ ਨਾ ਰਹੇ, ਨਾਲੇ ਮੈਂ ਉਹ ਜਿਹੜੇ ਕੀ ਕਹਿੰਦੇ ਮੈਂ ਉਹ ਜਲਦਾ ਰਹਾਂ।
ਮੈਂ ਉਜੜਦਾ ਰਵਾਂ, ਕਿਉਂਕਿ ਉਜੜਨ ਚ ਆਪਣਾ ਹੀ ਆਨੰਦ ਹੈ ਔਰ ਇਸੇ ਆਨੰਦ ਦੀ ਪਰਿਭਾਸ਼ਾ ਨੂੰ ਬਿਆਨ ਕਰਨਾ ਬੜਾ ਮੁਸ਼ਕਿਲ ਹੈ, ਹੋ ਵੀ ਨਹੀਂ ਸਕਦੀ।
ਬਿਲਕੁਲ, ਬਹੁਤ ਮਿਹਰਬਾਨੀ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ।
ਸੋ ਦਰਸ਼ਕੋ, ਤੁਸੀਂ ਤੁਹਾਡਾ ਜਾਣਕਾਰੀ ਸਾਂਝੀ ਕੀਤੀ ਸਾਰੀ ਇੱਥੋਂ ਦਾ ਜਿਹੜਾ ਪ੍ਰੋਗਰਾਮ ਇਹਨਾਂ ਦਾ ਪੁਸਤਕਾਂ ਦਾ। ਸੋ ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਪੜ੍ਹਿਆ ਕਰੋ। ਮੈਂ ਤੁਹਾਡੇ ਨਾਲ ਕੱਲ੍ਹ ਪਰਸੋਂ ਉਹ ਵੀ ਗੱਲ ਕੀਤੀ ਸਾਂਝੀ, ਜੇ ਤੁਸੀਂ ਚੰਗੇ ਵਿਚਾਰ ਬਣਾਉਣੇ ਤਾਂ ਸ਼ੁਰੂਆਤ ਜਿਹੜੀ ਉਹ ਪੜ੍ਹਨ ਤੋਂ ਹੋਣੀ ਆ, ਫਿਰ ਉਹਨਾਂ ਵਿਚਾਰਾਂ ਨੂੰ ਅੱਗੇ ਲਾਗੂ ਕਰਨ ਦੀ, ਫਿਰ ਉਹ ਤੋਂ ਅੱਗੇ ਲੋਕਾਂ ਤੱਕ ਪਹੁੰਚਾਉਣ ਦੀ, ਫਿਰ ਹੀ ਇਹ ਪ੍ਰਕਿਰਿਆ ਪੂਰੀ ਹੁੰਦੀ ਹੈ। ਸੋ ਕੋਸ਼ਿਸ਼ ਕਰਿਆ ਕਰੋ ਕੁਝ ਨਾ ਕੁਝ ਪੜ੍ਹਦੇ ਰਹਿਣ ਦੀ ਔਰ ਚੰਗਾ ਪੜ੍ਹਨ ਦੀ। ਸੋ ਇਹਦੇ ਨਾਲ ਹੀ ਪ੍ਰੋਗਰਾਮ ਦੀ ਕਰਦੇ ਸਮਾਪਤੀ। ਤੁਸੀਂ ਇਸੇ ਤਰ੍ਹਾਂ B T V broadcasting ਦੇਖਦੇ ਰਹੋ। Be positive, be yourself.